ਅੱਜ ਅਸੀਂ ਤੁਹਾਨੂੰ ਇਹੋ ਜਿਹੇ ਇੱਕ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਪੁਰਾਣੇ ਸਮੇਂ ਦੀਆਂ ਪੁਰਾਤਨ ਚੀਜ਼ਾਂ ਨੂੰ ਜਾਣੀ ਕਿ ਸੰਭਾਲ ਕੇ ਰੱਖਿਆ ਹੋਇਆ।
ਇਹ ਨਿੱਕੇ ਹੁੰਦੇ ਨੂੰ ਸ਼ੌਂਕ ਸੀ ਜੀ ਸਾਨੂੰ।
ਜੀ।
ਹਾਂ, ਪਹਿਲਾਂ ਟੇਪ ਰਿਕਾਰਡ ਲਿਆਂਦੀ ਅਸੀਂ ਤਿੰਨ ਸੌ ਦੀ ਦਸ ਰੁਪਏ ਕਿਸ਼ਤ ਤੇ ਲਿਆਉਂਦੇ ਜੀ, ਜਾਂ ਗੁਰਜੰਟ ਮਾਸਟਰ ਸੀ ਝਨੀਰੋਂ, ਉਹ ਸਾਡੇ ਕੋਲੇ ਆਉਂਦਾ ਇੱਥੇ, ਉਹਨੂੰ ਅਸੀਂ ਅੱਠ ਦਿਨਾਂ ਤੋਂ ਦਸ ਕੁ ਰੁਪਏ ਦੇ ਦਿੰਦੇ ਇਕੱਠੇ ਕਰਕੇ।
ਹੂੰ।
ਫਿਰ ਸਾਨੂੰ ਨੈਸ਼ਨਲ ਟੇਪ ਲਿਆ ਕੇ ਦਿੱਤੀ ਤਿੰਨ ਸੌ ਦੀ ਉਹਨੇ।
ਅੱਛਾ। ਅੱਛਾ।
ਉਦੋਂ ਬਾਅਦ ਹੌਲੀ ਹੌਲੀ ਸ਼ੌਂਕ ਪੈਂਦਾ ਪੈਂਦਾ ਤਵੇ ਮਿਲ ਗਏ ਜੀ ਸਾਨੂੰ, ਫਿਰ ਕੈਸਟਾਂ ਮਿਲ ਗਈਆਂ।
ਅੱਛਾ।
ਊਂ ਕਿਰਾਏ ਦਾ ਕੰਮ ਆ ਟਰੈਕਟਰਾਂ ਦਾ, ਜਿਹੜੇ ਪਿੰਡਾਂ ਨੂੰ ਕੋਈ ਪੁਰਾਣੀ ਚੀਜ਼ ਮਿਲ ਜਾਂਦੀ ਆ ਤਾਂ ਅਸੀਂ ਜੇ ਕੋਈ ਮੁੱਲ ਦਿੰਦਾ ਮੁੱਲ, ਜੇ ਕੋਈ ਫਰੀ ਦਿੰਦਾ ਫਰੀ ਲੈ। ਮੇਰੇ ਕੋਲ ਨੂਰ ਜਹਾਂ ਦਾ ਇੱਕ ਤਵੀ ਹੈ, ਉਹ ਕਹਿੰਦੇ ਕਿੰਨੇ ਮਰਜ਼ੀ ਪੈਸੇ ਲੈ ਲਵਾਂ ਜੀ, ਪੈਸਿਆਂ ਨੂੰ ਵੇਚਣਾ ਨਹੀਂ ਸਮਾਨ।
ਜੀ। ਅੱਛਾ।
ਜੇ ਕੋਈ ਡਬਲ ਤਵਾ ਉਹ ਵੱਟੇ ਵਟਾ ਲਵਾਂਗੇ ਆਪਾਂ ਨੂੰ ਜੀ।
ਅੱਛਾ।
ਹਾਂ, ਵੇਚਣਾ ਨਹੀਂ ਜੀ, ਹਜੇ ਇਕੱਠੇ ਹੀ ਕਰੀ ਜਾਂਦੇ, ਸ਼ੁਰੂਆਤ ਹੀ ਹੈ ਜੀ।
ਜਿਹੜਾ ਇਹ ਰੇਡੂਆ ਕਿੰਨਾ ਸਾਲ ਅ, ਪ- ਪੁਰਾਣਾ ਬਾਈ ਜੀ?
ਇਹ ਜੀ ਸ਼ਹਿਰਾਂ ਵਾਲੇ ਤੋਂ ਡੇਰੇ ਵਾਲੇ ਬਾਬਾ ਹੈਗਾ, ਉਹਨਾਂ ਨੇ ਦਿੱਤਾ ਸੀ ਸਾਨੂੰ। ਉਹਨਾਂ ਦੇ ਦੱਸਣ ਮੁਤਾਬਕ ਉੱਨੀ ਸੌ ਇਕਾਹਠ ਬਾਹਠ ਚ ਆਇਆ ਹੋਇਆ ਸੀ। ਆਹ ਪਿੱਤਲ ਦਾ ਨਟੀਨਾ ਲੱਗਿਆ ਹੋਇਆ ਸੀ ਇਹਦੇ ਕੋਠੇ ਤੇ ਧਰ ਕੇ, ਇਹ ਨਟੀਨਾ ਸੀਗਾ ਪਿੱਤਲ ਦਾ, ਫੇਰ ਚੱਲਦਾ ਸੀ ਜਾਣੀ ਕਿ।
ਅੱਛਾ। ਅੱਛਾ।
ਸਾਰਾ ਪਿੰਡ ਇਕੱਠਾ ਹੁੰਦਾ ਲੈ ਵੀ ਦੇਖੀ ਵੀ ਆਵਾਜ਼ ਕਿੱਥੋਂ ਆਈ ਜਾਂਦਾ।
ਇਹ ਕਿਤਾਬਾਂ ਤੁਸੀਂ ਲਿਖਣ ਦਾ ਸ਼ੌਂਕ ਆ ਜਾਂ ਤੁਹਾਨੂੰ ਪੜ੍ਹਨ ਦਾ ਸ਼ੌਂਕ ਆ? ਇਹ ਕਿਤਾਬ ਹੈ?
ਇਹ ਪੜ੍ਹਨ ਦਾ ਹੀ ਸ਼ੌਂਕ ਆ ਜੀ। ਉਹ ਮੇਰੇ ਭਾਈ ਨੂੰ ਵੱਧ ਸ਼ੌਂਕ ਆ ਮੈਥੋਂ ਹੀ ਪੜ੍ਹਨ ਦਾ।
ਅੱਛਾ।
ਹਾਂ, ਜਿਹੜਾ ਆਪਣੇ ਕੋਲ ਇੱਥੋਂ ਗਏ ਨੇ ਹੁਣ।
ਅੱਛਾ।
ਹਾਂ, ਮੈਨੂੰ ਸ਼ੌਂਕ ਆ ਜਿਵੇਂ ਬਲਰਾਜ ਸਾਹਨੀ ਸਾਹਿਬ ਦੇ ਫੈਨ ਆ ਅਸੀਂ ਬਹੁਤ ਜ਼ਿਆਦਾ, ਤੇ ਉਹਦੀ ਦੋ ਆਪਣੀ ਦੋ ਵਿੱਘੇ ਜ਼ਮੀਨ ਵੀ ਸੀ।
ਜੀ।
ਜਿਵੇਂ ਮੇਰਾ ਰੂਸੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰ, ਉਹਨਾਂ ਦਾ ਨਰਿੰਦਰ ਕਪੂਰ ਦੇ ਵੀ ਸ਼ੌਂਕੀ ਸੀ, ਤੇ ਜਸਵੰਤ ਕੰਬਲ ਦਾ, ਗੁਰਦਿਆਲ ਸਿੰਘ ਦਾ, ਜਿੰਨੇ ਪੁਰਾਣੇ ਨਾਵਲਕਾਰ ਨੇ ਸਾਰਿਆਂ ਨੂੰ ਸ਼ੌਂਕ ਹੈ ਜੀ ਪੜ੍ਹਨ ਦਾ।
ਜੀ। ਜੀ। ਜੀ।
ਹਾਂਜੀ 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 ਹਾਂ ਹਾਂ, ਤਰਕਸ਼ੀਲ ਮੈਗਜ਼ੀਨ ਵੀ ਪੜ੍ਹਦੇ ਹਾਂ ਜੀ ਅਸੀਂ।
ਠੀਕ ਹੈ। ਪੁਰਾਣੇ ਜਾਣੀ ਕਿ ਨਾਵਲ ਤੁਸੀਂ ਉਹ ਉਹ ਪੜ੍ਹ ਕੇ ਰੱਖਦੇ ਆ। ਅੱਛਾ।
ਹਾਂਜੀ ਹਾਂਜੀ, ਵਹਿਮਾਂ ਭਰਮਾਂ ਤੋਂ ਦੂਰ ਲੋਕਾਂ ਨੂੰ ਜਾਣੀ ਕਿ।
ਜੀ।
ਹਾਂਜੀ,
ਘਰ ਦੇ ਵਿੱਚ ਹੋਰ ਕਿਹਨੂੰ ਕਿਹਨੂੰ ਸ਼ੌਂਕ ਆ?
ਇਹ ਪੜ੍ਹਨ ਦਾ ਸਾਰੇ ਟੱਬਰ ਨੂੰ ਸ਼ੌਂਕ ਹੈ ਸਾਡੇ।
ਜੀ।
ਹਾਂ, ਮੇਰੀ ਬੀਬੀ ਅਨਪੜ੍ਹ ਆ ਇਕੱਲੀ, ਉਹਦੇ ਕੋਲੇ ਉਹ ਖਬਰਾਂ ਵਾਲਾ ਰੇਹੜੀ ਆ, ਉਹ ਸੁਣਦੀ ਆ।
ਅੱਛਾ ਅੱਛਾ ਅੱਛਾ।
ਹਾਂਜੀ।
ਅੱਜ ਅਸੀਂ ਤੁਹਾਨੂੰ ਇਹੋ ਜਿਹੇ ਇੱਕ ਵੀਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਪੁਰਾਣੇ ਸਮੇਂ ਦੀਆਂ ਪੁਰਾਤਨ ਚੀਜ਼ਾਂ ਨੂੰ ਜਾਣੀ ਕਿ ਸੰਭਾਲ ਕੇ ਰੱਖਿਆ ਹੋਇਆ। ਅੱਜ ਦੇ ਜ਼ਮਾਨੇ ਦੇ ਵਿੱਚ ਉਹ ਚੀਜ਼ਾਂ ਸਾਨੂੰ ਬਹੁਤ ਗਿਣਤੀ ਵਿੱਚ ਘੱਟ ਮਿਲਦੀਆਂ ਤੇ ਜਿਹੜੀਆਂ ਚੀਜ਼ਾਂ ਵੀ ਤੁਹਾਨੂੰ ਵਿਖਾਵਾਂਗੇ ਪ੍ਰੋਪਰ ਉਹ ਸਾਰੀਆਂ ਚੀਜ਼ਾਂ ਜਾਣੀ ਕਿ ਚੱਲਦੀਆਂ। ਕੈਮਰਾਮੈਨ ਨੂੰ ਕਹਿਣਾ ਵੀ ਇੱਕ ਵਾਰੀ ਇੱਧਰ ਤਸਵੀਰਾਂ ਦਿਖਾ ਦੇ, ਮਸ਼ੀਨ ਤੇ ਝਾਤੀ ਮਾਰ ਦੇ। ਇਸ ਦੀਆਂ ਤਸਵੀਰਾਂ ਦਿਖਾ ਦਈਏ। ਇਹ ਜਿਹੜਾ ਪੁਰਾਤਨ ਸਮੇਂ ਦੇ ਵਿੱਚ ਇੱਕ ਤਵੇ ਹੁੰਦੇ ਸੀ, ਚੱਲਦੇ ਸੀ। ਇਹ ਇੱਕ ਪੱਥਰ ਦਾ ਤਵਾ, ਪੱਥਰ ਦਾ ਤਵਾ, ਜਾਣੀ ਕਿ ਇਹ ਚੀਜ਼ਾਂ ਹੁਣ ਬਹੁਤ ਜ਼ਿਆਦਾ ਘੱਟ ਮਿਲਦੀਆਂ, ਜੇ ਮਿਲਣਗੀਆਂ ਤੇ ਚੱਲਦੀਆਂ ਨਹੀਂਗੀਆਂ। ਇਹ ਹੁਣ ਇਸ ਵਕਤ ਪ੍ਰੋਪਰ ਵਧੀਆ ਜਾਣੀ ਕਿ ਚੱਲਦੀ ਆ, ਸਹੀ ਸਲਾਮਤ ਹੈ। ਹੋਰ ਵੀ ਮੈਂ ਤੁਹਾਨੂੰ ਕਾਫੀ ਚੀਜ਼ਾਂ ਦਿਖਾਦਾ। ਇੱਧਰਲੇ ਪਾਸੇ ਇੱਕ ਰੇਡੀਓ ਹੈ, ਇਹ ਵੀ ਕਾਫੀ ਲੰਮੇ ਪੁਰਾਣੇ ਸਮੇਂ ਦਾ ਜਾਣੀ ਕਿ ਵੀਰ ਨੇ ਸਾਂਭ ਕੇ ਰੱਖਿਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਿੰਦਾ ਇੱਧਰ ਵੀ ਮਾੜੀ ਜੀ ਬੈਟਰੀ ਦੇ ਥੱਲੇ ਝਾਤ ਮਰਾ ਦੇ। ਬੈਟਰੀ ਵੀ ਪੁਰਾਣੇ ਸਮੇਂ ਦੀ ਵੀਰ ਨੇ ਸੰਭਾਲ ਕੇ ਰੱਖੀ ਹੋਈ ਆ। ਕਾਫੀ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ। ਵੀਰ ਨਾਲ ਗੱਲਬਾਤ ਵੀ ਕਰਾਂਗੇ ਤੇ ਹੋਰ ਵੀ ਜਾਣਕਾਰੀ ਲਵਾਂਗੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲਾਲਿਆਣੇ ਦੇ ਵਿੱਚ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸੱਚ ਦੀ ਪੜਤਾਲ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਪਹਿਲਾਂ।
ਹਾਂਜੀ, ਨਾਮ ਕੀ ਆਪਣਾ ਜੀ?
ਹਾਂਜੀ, ਗੁਰਜੀਤ ਸਿੰਘ ਲਾਲਿਆਣੀ।
ਗੁਰਜੀਤ ਸਿੰਘ ਲਾਲਿਆਣੀ।
ਹਾਂਜੀ,
ਗੁਰਜੀਤ ਸਿੰਘ ਜੀ, ਜਿਹੜਾ ਇਹ ਤੁਸੀਂ ਬੜੀਆਂ ਜਾਣੀ ਕਿ ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਆਪਾਂ ਨੂੰ ਸਾਂਭ ਕੇ ਰੱਖ ਲਈਏ? ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਤਾਂ ਇਸ ਤੋਂ ਦੂਰ ਹੁੰਦੀ ਜਾਂਦੀ ਹੈ। ਇਧਰ ਆ
ਇਹ ਨਿੱਕੇ ਹੁੰਦੇ ਨੂੰ ਸ਼ੌਂਕ ਸੀ ਜੀ ਸਾਨੂੰ।
ਜੀ।
ਹਾਂ, ਪਹਿਲਾਂ ਟੇਪ ਰਿਕਾਰਡ ਲਿਆਂਦੀ ਅਸੀਂ ਤਿੰਨ ਸੌ ਦੀ ਦਸ ਰੁਪਏ ਕਿਸ਼ਤ ਤੇ ਲਿਆਉਂਦੇ ਜੀ, ਜਾਂ ਗੁਰਜੰਟ ਮਾਸਟਰ ਸੀ ਝਨੀਰੋਂ, ਉਹ ਸਾਡੇ ਕੋਲੇ ਆਉਂਦਾ ਇੱਥੇ, ਉਹਨੂੰ ਅਸੀਂ ਅੱਠ ਦਿਨਾਂ ਤੋਂ ਦਸ ਕੁ ਰੁਪਏ ਦੇ ਦਿੰਦੇ ਇਕੱਠੇ ਕਰਕੇ।
ਹੂੰ
ਫਿਰ ਸਾਨੂੰ ਨੈਸ਼ਨਲ ਟੇਪ ਲਿਆ ਕੇ ਦਿੱਤੀ ਤਿੰਨ ਸੌ ਦੀ ਉਹਨੇ।
ਅੱਛਾ। ਅੱਛਾ।
ਉਦੋਂ ਬਾਅਦ ਹੌਲੀ ਹੌਲੀ ਸ਼ੌਂਕ ਪੈਂਦਾ ਪੈਂਦਾ ਤਵੇ ਮਿਲ ਗਏ ਜੀ ਸਾਨੂੰ, ਫਿਰ ਕੈਸਟਾਂ ਮਿਲ ਗਈਆਂ।
ਅੱਛਾ।
ਊਂ ਕਿਰਾਏ ਦਾ ਕੰਮ ਆ ਟਰੈਕਟਰਾਂ ਦਾ, ਜਿਹੜੇ ਪਿੰਡਾਂ ਨੂੰ ਕੋਈ ਪੁਰਾਣੀ ਚੀਜ਼ ਮਿਲ ਜਾਂਦੀ ਆ ਤਾਂ ਅਸੀਂ ਜੇ ਕੋਈ ਮੁੱਲ ਦਿੰਦਾ ਮੁੱਲ, ਜੇ ਕੋਈ ਫਰੀ ਦਿੰਦਾ ਫਰੀ ਲੈ ਲੈਂਦੇ।
ਹੂੰ ਹੂੰ ਜੀ। ਤੇ ਜਿਹੜੀ ਤੁਸੀਂ ਕਹਿੰਦੇ ਅਸੀਂ ਇੱਕ ਟੈਪ ਰਿਕਾਰਡ ਮੰਗਾਈ ਸੀ, ਉਹ ਪਈ ਹੈ ਤੁਹਾਡੇ ਕੋਲ ਹੁਣ?
ਹਾਂਜੀ, ਹਾਂ, ਉਹ ਪਈ ਆ ਜੀ, ਉਹ ਪਈ ਆ ਟੇਬਲ, ਆਹ ਟੇਪ ਰਿਕਾਰਡ ਆ ਜੀ।
ਕਿਹੜੀ? ਅੱਛਾ, ਕੈਮਰਾਮੈਨ ਨੂੰ ਕਹਿਣਾ ਸੀ ਅ- ਇਸ ਦੀਆਂ ਤਸਵੀਰਾਂ ਦਿਖਾ ਦੇ, ਜਿਹੜੀ ਪੁਰਾਣੇ ਸਮੇਂ ਦੇ ਵਿੱਚ ਲੋਕੀ ਅ, ਜਾਣੀ ਕਿ ਕਿੱਲਿਆਂ ਦੇ ਉੱਤਰ ਜਾਣੀ ਕਿ ਰੱਸੀ 'ਚ ਪਾ ਕੇ ਜਾਣੀ ਕਿ ਟੰਗ ਦਿੰਦੇ ਸੀ। ਇਹ ਉਹ ਟੇਪ ਰਿਕਾਰਡ ਹੈ ਤੇ ਕੈਸਟਾਂ ਬਹੁਤ ਹੈ ਜਾਣੀ ਕਿ ਬਾਈ ਕੋਲੇ ਹਰੇਕ ਜਾਣੀ ਕਿ ਪੁਰਾਣੀ ਤੋਂ ਪੁਰਾਣੀ ਜਾਣੀ ਕਿ ਚੀਜ਼ ਬਾਈ ਨੇ ਸੰਭਾਲ ਕੇ ਰੱਖੀ ਹੈ। ਤੇ ਹੁਣ ਵਕਤ ਤੁਹਾਡੇ ਕੋਲੇ ਕਿੰਨੇ ਕੁ ਤਵੇ ਪਏ ਆ ਜਿਹੜੇ?
ਤਵੇ ਸਾਡੇ ਕੋਲ ਜੀ ਵਿੱਚੇ ਉਹ ਪੱਥਰ ਵਾਲੇ ਆ ਗਏ ਜੀ, ਵਿੱਚ ਇਹ ਆ ਗਏ, ਵਿੱਚ ਉਹ ਛੋਟੇ ਆ ਗਏ ਜੀ ਉੱਧਰ।
ਜੀ।
ਇਹ ਸੋਲਾਂ ਕੁ ਸੌ ਤਵਾ ਜੀ ਸਾਡੇ ਕੋਲ।
ਅੱਛਾ, ਸੋਲਾਂ ਸੌ ਤਵਾ
ਹਾਂਜੀ ਹਾਂ, ਤੇ ਬਾਰਾਂ ਤੇਰਾਂ ਸੌ ਕੈਸਟਾਂ ਜੀ।
ਜੀ।
ਹਾਂਜੀ ਹਾਂਜੀ
ਤੇ ਇੱਕ ਆਓ ਇੱਧਰ, ਇੱਕ ਜੇ ਇੱਕ ਜਿਵੇਂ ਕਹਿੰਦੇ ਹੁੰਦੇ ਸੀ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ ਹਨਾ, ਤੇ ਤੁਸੀਂ ਤਾਂ ਵੇਖੇ ਆ ਜਾਣੀ ਕਿ ਮੰਜਿਆਂ ਨੂੰ ਜੋੜ ਕੇ, ਤੇ ਹੁਣ ਕਿਤੇ ਲੱਗਦੇ ਕਿਤੇ ਹੁਣ?
ਹਾਂਜੀ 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 ਹਾਂ, ਵੇਖੇ ਨੇ ਜੀ। ਹੁਣ ਜੀ ਜਿਵੇਂ ਹੁਣ ਆਪਣੇ ਤੁਸੀਂ ਵਿਆਹ 'ਚ ਆਏ ਹੋ ਇੱਥੇ ਲਾਲੇ ਵਾਲੀ, ਇੱਥੇ ਹੀ ਲਾਉਣੇ ਸੀ ਅਸੀਂ।
ਅੱਛਾ।
ਉਹ ਸਾਡੇ ਪਿੰਡ 'ਚ ਜਵਾਕ ਮਰ ਗਏ, ਮਰਗਤ ਕਰ ਫਿਰ ਭੈੜਾ ਲੱਗਿਆ ਨਹੀਂ ਇੱਥੇ ਲਾਉਂਦੇ। ਊਂ ਅਸੀਂ ਪਿੰਡਾਂ 'ਚ ਊਂ ਦਾ ਪੇਸ਼ਾ ਸਾਡਾ ਕਿਰਾਏ ਦਾ ਕੰਮ ਟਰੈਕਟਰਾਂ ਦੀ ਜਾਣੀ ਕਿ ਇਹ ਉਹ ਸ਼ੌਂਕ 'ਚ ਲਾ ਦਿੰਦੇ ਸੀ ਜਦੋਂ ਵਿਹਲੇ ਹੋਈਏ ਜੀ।
ਅੱਛਾ। ਅੱਛਾ।
ਹਾਂ, ਉਦੋਂ ਜਿਵੇਂ ਗੁਰਦਾਸ ਮਾਨ ਨੇ ਕਿਹਾ ਸੀ ਦੋ ਮੰਜਿਆਂ ਨੂੰ ਜੋੜ ਸਪੀਕਰ ਵੱਜਣਾ ਨਹੀਂ, ਅਸੀਂ ਵਜਾ ਦਿੰਦੇ ਹੁਣ ਵੀ ਜੀ।
ਹੂੰ ਅੱਛਾ।
ਹਾਂਜੀ,
ਤੇ ਫਿਰ ਉਹ ਕਿੰਨਾ ਕੁ ਮਹਿੰਗਾ ਪੈਂਦਾ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਹੁਣ ਜਾਣੀ ਕਿ ਚੱਲਦਾ ਡੀਜੇ ਡੂਜੇ ਚੱਲਦਾ, ਇਹਦੇ ਨਾਲੋਂ ਕਿੰਨਾ ਕੁ ਕਿਰਾਇਆ ਕਰੂਆ ਮਹਿੰਗਾ ਪੈਂਦਾ?
ਨਹੀਂ ਅਸੀਂ ਤਾਂ ਇੰਨਾ ਕਿਰਾਇਆ ਲੈਤਾ ਨਹੀਂ, ਸ਼ੌਂਕ 'ਚ ਹੀ ਲਾਇਆ ਜੀ।
ਅੱਛਾ।
ਹਾਂ, ਸ਼ੌਂਕ ਜਿਹੜੇ ਬਾਹਲੇ ਮਿੱਤਰ ਨੇ ਊਂ ਤਾਂ ਹੁਣ ਸਾਡੇ ਕੋਲ ਕੰਮ ਟਰੈਕਟਰਾਂ ਦਾ ਖੜ੍ਹ ਜੂ ਫਿਰ ਜੇ ਇਹ ਕੰਮ 'ਚ ਪੈ ਗਏ ਜੀ ਅਸੀਂ। ਇਹ ਤਾਂ ਇੱਕ ਸ਼ੌਂਕ 'ਚ ਹੀ ਰੱਖਿਆ ਹੋਇਆ ਜੀ।
ਅੱਛਾ।
ਜਾਂ ਕੋਈ ਪ੍ਰਦਰਸ਼ਨੀ ਹੁਣ ਜਿਵੇਂ ਡਾਕਟਰ ਕੁਲਦੀਪ ਦੀਪ ਦਾ ਪ੍ਰੋਗਰਾਮ ਹੁੰਦਾ ਮਾਨਸਾ ਜੀ, ਉਹ ਪ੍ਰਦਰਸ਼ਨੀ ਤੌਰ 'ਤੇ ਉੱਥੇ ਲਾਉਣੇ ਆ ਜੀ ਅਸੀਂ।
ਜੇ ਕੋਈ ਜੀ ਜੀ ਤੇ
ਹਾਂ, ਅਤੇ ਛੱਬੀ ਜਨਵਰੀ ਨੂੰ ਨਹਿਰੂ ਕਾਲਜ 'ਚ ਮਾਨਸਾ ਲਾਇਆ ਸੀ।
ਜੀ ਜੀ।
ਹਾਂ, ਉਵੇਂ ਲਾ ਦਿੰਦੇ।
ਕੋਈ ਰਿਸ਼ਤੇਦਾਰ, ਕੋਈ ਯਾਰ ਮਿੱਤਰ ਜੇ ਕਿ ਡਿਮਾਂਡ ਕਰਦਾ ਯਾਰ ਆਪਣੇ ਗੁੱਡੀ ਦਾ ਵਿਆਹ, ਆਪਣੇ ਮੁੰਡੇ ਦਾ ਵਿਆਹ, ਤੁਸੀਂ ਇਹ ਸਪੀਕਰ ਲਾ ਕੇ ਆਓ, ਤੁਸੀਂ ਲੈ ਆਉਂਦੇ ਫਿਰ?
ਨਹੀਂ, ਐਂ ਹਰੇਕ ਦੇ ਨਹੀਂ ਲਾ ਸਕਦੇ ਜੀ, ਕਿਉਂ ਸਮਾਂ ਨਹੀਂ ਸਾਡੇ ਕੋਲ।
ਅੱਛਾ। ਅੱਛਾ।
ਹਾਂ, ਸਮਾਂ ਸਾਡੇ ਕੋਲ ਟਰੈਕਟਰਾਂ ਦਾ ਕੰਮ ਬਾਹਲਾ ਜ਼ਿਆਦਾ ਜੀ।
ਅੱਛਾ, ਜਿਹੜੀਆਂ ਆ ਤੁਹਾਡੇ ਕੋਲੇ ਅਮ, ਜਿਵੇਂ ਆਹ ਪੁਰਾਣੇ ਸਮੇਂ ਦੀ ਜਿਹੜੀ ਤੁਹਾਡੇ ਕੋਲ ਮਸ਼ੀਨ ਹੈ ਇਹ ਚੱਲਦੀ ਆ ਹਨਾ, ਤੇ ਇਹਨੂੰ ਮਾੜਾ ਚਲਾ ਕੇ ਵਿਖਾਓਗੇ?
ਹਾਂਜੀ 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 ਹਾਂ, ਵਿਖਾ ਦੇਣਾ ਜੀ।
ਦਿਖਾਓ ਮਾੜਾ ਚਲਾ ਕੇ।
ਕਾਪੀਰਾਈਟ ਆ ਜਾਊਗਾ।
ਜੀ।
ਓਕੇ ਜੀ।
ਹਾਂ, ਓਕੇ। ਜਾਣੀ ਕਿ ਵੀਰ ਨੇ ਇਹ- ਇਹਦਾ ਇਹ ਆ ਗਈ ਜਿਹੜੀ ਆਹ ਤਵੇ ਵਾਲੀ, ਇਹ ਫਿਰ ਕਦੋਂ ਦੀ ਹੈ?
ਇਹ ਵੀ ਇੱਕੋ ਹੀ ਚੀਜ਼ ਹੈ ਸਰ, ਉਹ ਮੌਨਲਾਂ ਦਾ ਫਰਕ ਹੈ ਜੀ ਅੱਡੋ ਅੱਡ।
ਅੱਛਾ,
ਹਾਂ, ਚੀਜ਼ ਇੱਕੋ ਹੀ ਹੈ ਤੇ ਉਹਦਾ ਫਰਕ ਹੈ ਜੀ, ਉਹ 'ਚ ਇਕੱਲੇ ਪੱਥਰ ਦਾ ਰਿਕਾਰਡ ਹੀ ਚੱਲਦਾ ਜੀ।
ਇਹ ਕਿੰਨੀ ਪੁਰਾਣੀ ਜਿਹੜੀ ਤੁਹਾਡੇ ਕੋਲ ਮਸ਼ੀਨ ਪਈ ਹੈ ਇਹ?
ਉਹ ਹੈਗੀ ਹੈ ਜੀ ਘੱਟੋ ਘੱਟ ਪੰਤਾਲੀ ਪੰਜਾਹ ਸਾਲ ਪੁਰਾਣੀ ਹੈ ਜੀ ਉਹ।
ਪੰਜਾਹ ਸਾਲ ਪੁਰਾਣੀ।
ਹਾਂਜੀ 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 ਹਾਂਜੀ।
ਜਿਹੜੀ ਤੁਸੀਂ ਇਹ ਮਸ਼ੀਨ ਲਈ ਹੈ, ਇਹ ਕਿਤੋਂ ਊਂ ਪੁਰਾਣੀ ਲਈ ਸੀ ਤੇ ਜਾਣੀ ਕਿ?
ਨਾ, ਇਹ ਮੇਰਾ ਦੋਸਤ ਆ ਜੀ ਮਾਨਸਾ, ਅਸ਼ੋਕ ਬੰਸਲ ਮਾਨਸਾ, ਉਹਦੇ ਨੇ ਲਿਆ ਕੇ ਦਿੱਤੀ ਹੈ, ਜਾਣੀ ਕਿ ਆਪਣੇ ਕੋਲ ਤਾਂ ਇੱਕ ਸਾਂਖ ਹੀ ਆ, ਉਹਦੇ ਕੋਲ ਉੱਨੀ ਹਜ਼ਾਰ ਰਿਕਾਰਡ ਆ ਪੁਰਾਣਾ ਹੈ ਜੀ।
ਜੀ। ਅੱਛਾ
ਹਾਂ, ਹੁਣ ਮਿੱਟੀ ਨੂੰ ਫਰੋਲ ਜੋਗੇ ਕਿਤਾਬ ਵੀ ਲਿਖੀ ਉਹਨੇ ਜੀ।
ਜੀ।
ਸਾਰੇ ਪੰਜਾਬ ਦੇ ਬਹੁਤ ਵੱਡੇ ਵੱਡੇ ਆਰਟਿਸਟ ਚੇਲੇ ਨੇ ਉਹਨਾਂ ਦੇ ਜੀ।
ਅੱਛਾ
ਹਾਂ, ਉਹਨਾਂ ਨੇ ਲਿਆ ਕੇ ਦਿੱਤੀ, ਇਹ ਵੀ ਉਹਨਾਂ ਨੇ ਦਿੱਤੀ ਹੈ ਜੀ ਮੈਨੂੰ ਲਿਆ ਕੇ।
ਜੀ।
ਹਾਂਜੀ ਹਾਂਜੀ
ਜਾਣੀ ਕਿ ਜਿਹੜੀਆਂ ਹੋਰ ਵੀ ਤੁਹਾਡੇ ਕੋਲ ਅਸੀਂ ਵੇਖੀ ਜਾਂਦੇ ਆ, ਜਾਣੀ ਕਿ ਪੁਰਾਣੇ ਤੋਂ ਪੁਰਾਣੀਆਂ ਜਿਹੜੀਆਂ ਟੈਪ ਰਿਕਾਰਡਾਂ, ਪੁਰਾਣੇ ਤੋਂ ਪੁਰਾਣੇ ਰੇਡੀਓ, ਜਾਣੀ ਕਿ ਪੁਰਾਣੀ ਤੋਂ ਪੁਰਾਣੀ ਤੁਹਾਡੇ ਕੋਲ ਜਾਣੀ ਕਿ ਚੀਜ਼ ਤੁਸੀਂ ਸੰਭਾਲ ਕੇ ਰੱਖੀ ਹੋਈ ਆ।
ਹਾਂਜੀ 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 ਹਾਂਜੀ, ਕੈਸਟਾਂ ਬਹੁਤ ਸਾਰੀਆਂ ਸਾਰੀਆਂ ਚੱਲਦੀਆਂ ਨੇ ਜੀ, ਜਿੰਨੀਆਂ ਹੈਗੀਆਂ।
ਕੈਸਟ ਵੀ ਕਾਫੀ ਪਈਆਂ ਤੁਹਾਡੇ ਕੋਲੇ। ਇਹ ਕੈਸਟਾਂ ਸਾਰੀਆਂ ਚੱਲਦੀਆਂ ਇਹ ਤੇ ਡੰਮੀਆਂ?
ਹਾਂ, ਸਾਰੀਆਂ ਕੈਸਟਾਂ ਚੱਲਦੀਆਂ ਨੇ।
ਸਾਰੀਆਂ ਚੱਲਦੀਆਂ। ਤੇ ਤੁਹਾਡੇ ਕੋਲੇ ਕੋਈ ਬੰਦਾ ਮੰਗ ਨਹੀਂ ਕਰਦਾ, ਯਾਰ ਮੈਨੂੰ ਇਹ ਜਿਵੇਂ ਟੈਪ ਰਿਕਾਰਡ ਤੁਹਾਨੂੰ ਇਹ ਵੀ ਦੇ ਦੇ, ਚੱਲਦੀ ਅਸੀਂ ਵੇਖੀ ਸੀ, ਜਿਵੇਂ ਕੈਸਟਾਂ ਦੇ ਦੇ, ਕੋਈ ਮੰਗ ਨਹੀਂ ਕਰਦਾ?
ਹਾਂਜੀ। ਨਹੀਂ, ਮੰਗ ਬਹੁਤ ਕਰਦੇ। ਉੱਥੇ ਡਰਾਮੇ ਦੇ ਪ੍ਰੋਗਰਾਮ ਸੀ ਕੁਲਦੀਪ ਦੀਪ ਦੇ, ਉੱਥੋਂ ਕੋਈ ਪ੍ਰੋਫੈਸਰ ਆਇਆ ਸੀ ਲੁਧਿਆਣਾ ਇੱਥੋਂ ਮੋਗੇ ਤੋਂ, ਮੇਰੇ ਕੋਲ ਨੂਰ ਜਹਾਂ ਦਾ ਇੱਕ ਤਵੀ ਹੈ।
ਜੀ
ਉਹ ਕਹਿੰਦੇ ਕਿੰਨੇ ਮਰਜ਼ੀ ਪੈਸੇ ਲੈ ਲਵਾਂ ਜੀ, ਪੈਸਿਆਂ ਨੂੰ ਵੇਚਣਾ ਨਹੀਂ ਸਮਾਨ ਜੀ।
ਜੀ। ਅੱਛਾ
ਜੇ ਕੋਈ ਡਬਲ ਤਵਾ ਉਹ ਵੱਟੇ ਵਟਾ ਲਵਾਂਗੇ ਆਪਣੇ ਕੋਲ। ਹਾਂ, ਵੇਚਣਾ ਨਹੀਂ ਜੀ, ਹਜੇ ਇਕੱਠੇ ਹੀ ਕਰੀ ਜਾਂਦੇ, ਸ਼ੁਰੂਆਤ ਹੀ ਹੈ ਜੀ।
ਅੱਛਾ
ਹਾਂ, ਸ਼ੁਰੂਆਤ, ਹਾਂਜੀ ਹਾਂਜੀ ਹਾਂਜੀ।
ਅੱਛਾ, ਸ਼ੁਰੂਆਤ ਆ ਜੀ। ਘਰ ਦੇ ਵਿੱਚ ਤੁਹਾਨੂੰ ਸ਼ੌਂਕ ਹੈ ਤੇ ਕਿਸੇ ਹੋਰ ਨੂੰ ਵੀ ਹੈਗਾ?
ਨਹੀਂ, ਮੇਰੇ ਭਾਈ ਨੂੰ ਵੀ ਸ਼ੌਂਕ ਹੈ ਜੀ ਨਾਲ।
ਅੱਛਾ
ਹਾਂ, ਸਾਡੇ ਘਰ ਵਾਲਿਆਂ ਨੂੰ ਵੀ ਸ਼ੌਂਕ ਆ ਪੁਰਾਣਾ ਸੰਗੀਤ ਸੁਣਨ ਦਾ।
ਜੀ।
ਹਾਂਜੀ।
ਉਹ ਫੋਨ ਆ ਗਿਆ ਤੁਹਾਡਾ, ਬੰਦ ਕਰੋ।
ਨਾ,
ਮੇਰਾ ਆਪਦਾ ਹੀ ਆ।
ਮੇਰੇ ਤਾਂ ਉੱਧਰ ਪਿਆ ਉੱਥੇ। ਇਹ ਬੰਦ ਕਰ ਦੇ, ਡਿਸਟਰਬ ਕਰ ਦਿੰਦੇ ਉਹੀ ਗੱਲ। ਕਰਤਾ
ਦੁਬਾਰਾ ਤੋਂ ਸਟਾਰਟ ਕਰ ਲੈ ਜਿਹੜਾ ਹੁਣ ਨਵਾਂ ਨਵਾਂ ਟੌਪਿਕ ਸਟਾਰਟ ਕਰਤਾ ਯਾਰ।
ਕਰ ਉਹ ਕੋਈ ਨਹੀਂ ਕਰ- ਕਰਤਾ ਨਾ ਬੰਦ, ਬਸ ਠੀਕ ਹੈ। ਅੱਛਾ, ਜਿਵੇਂ ਹੁਣ ਤੁਹਾਡੇ ਕੋਲ ਜਿਹੜੇ ਤਵੇ, ਕਿਹੜੇ ਕਿਹੜੇ ਕਲਾਕਾਰਾਂ ਦੇ ਤਵੇ ਪਏ ਤੁਹਾਡੇ ਕੋਲ?
ਸਾਡੇ ਕੋਲੇ ਜੀ ਮੁਹੰਮਦ ਸਦੀਕ, ਰਣਜੀਤ ਕੌਰ, ਸੁਰਿੰਦਰ ਸਿੰਦਾ, ਕੇ ਦੀਪ, ਜਗਮੋਹਨ ਕੌਰ, ਆਸ਼ਾ ਸਿੰਘ ਮਸਤਾਨਾ, ਗੁਰਦਾਸ ਮਾਨ ਆ ਗਿਆ ਜਾਣੀ ਕਿ, ਅਤੇ ਸਾਫ ਸੁਖਦੇਵ ਸਿੰਘ ਸਾਫਰੀ, ਨਜ਼ੀਰ ਮੁਹੰਮਦ, ਇਹੋ ਜਿਹੇ ਕਲਾਕਾਰਾਂ ਦੇ ਸਾਰੇ।
ਜੀ ਜੀ ਜੀ।
ਹਾਂਜੀ ਹਾਂਜੀ।
ਕਿਤੇ ਮਾਨ ਸਨਮਾਨ ਵੀ ਹੋਇਆ?
ਮਾਨ ਸਨਮਾਨ ਹਾਂ, ਸਾਨੂੰ ਡਾਕਟਰ ਕੁਲਦੀਪ ਦੀਪ ਨੇ ਸਮਾਂ ਰੋਸ਼ਨ ਸਾਥੋਂ ਕਰਾਈ ਸੀ ਜੀ ਅੱਠ ਨੌ ਸਾਲ ਪਹਿਲਾਂ। ਆਰ ਨਾਇਕ ਨੂੰ ਅਤੇ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਸਨਮਾਨ ਕਰਿਆ ਸੀ ਉਹਨਾਂ ਨੇ, ਉਦੋਂ ਗਾਉਣ ਲੱਗੇ ਲੱਗੇ ਸੀ।
ਅੱਛਾ ਜੀ।
ਹਾਂਜੀ।
ਇੱਕ ਮੈਂ ਤੁਹਾਨੂੰ, ਆ ਜਾਓ ਇੱਧਰ ਆ ਜਾਓ, ਇੱਕ ਸਾਨੂੰ ਐਂ ਦੱਸੋ ਵੀ ਤੁਹਾਡੇ ਘਰੇ ਹੁਣ ਕਿਹੜੇ ਕਿਹੜੇ ਕਲਾਕਾਰ ਤੁਹਾਡੇ ਘਰੇ ਆਉਂਦੇ ਆ?
ਆਪਣੇ ਕੋਲੇ ਜੀ ਗੁਰਦਾਸ ਮਾਨ ਘਰੇ ਤਾਂ ਨਹੀਂ ਆਏ ਜੀ, ਉਹਨਾਂ ਨੇ ਸਾਨੂੰ ਪਟਿਆਲੇ ਸੱਦਿਆ ਸੀ ਦੋ ਹਜ਼ਾਰ ਚਾਰ 'ਚ।
ਜੀ
ਇੱਕ ਬਿਕਰਮਜੀਤ ਮਾਟਰਾ ਆਇਆ ਸੀ, ਉਹਨੂੰ ਐਮਫਿਲ ਦਾ ਕੋਰਸ ਆਇਆ ਸੀ, ਉਹਨੇ ਸਾਥੋਂ ਜਾਣਕਾਰੀ ਲੈਤੀ ਗੁਰਦਾਸ ਮਾਨ ਬਾਰੇ ਵੀ ਕੀ ਕੈਸਟਾਂ ਕਿੰਨੀਆਂ ਕੋਈ ਅਖਬਾਰਾਂ।
ਜੀ
ਅਤੇ ਸੁਰਿੰਦਰ ਸਿੰਦਾ ਜੀ ਵੀ ਆਪਣੇ ਘਰੇ ਆਏ ਨੇ ਜੀ, ਗੁਰਵਿੰਦਰ ਬਰਾੜ ਵੀ, ਅਤੇ ਬਾਬੂ ਸਿੰਘ ਮਾਨ ਬਰਾੜ ਵਾਲੇ ਗੀਤਕਾਰ ਉਹ ਵੀ ਘਰੇ ਨੇ, ਦੇਵ ਥਰੀਕਿਆਂ ਵੀ ਆਪਣੇ ਕੋਲ ਘਰੇ ਆ ਗਏ।
ਜੀ ਜੀ।
ਹਾਂ, ਪੁਰਾਣੇ ਆਰਟਿਸਟ ਸਾਰੇ ਵਾਂਗੂ ਹੀ ਆ ਜਿਹੜੇ ਅੱਸੀ ਪਰਸੈਂਟ ਵਾਂਗੂ ਆਪਾਂ ਨੂੰ ਜਾਣ ਪਛਾਣ ਹੈ।
ਅੱਛਾ ਅੱਛਾ, ਜਾਣੀ ਕਿ ਸਾਰੇ ਤੁਹਾਡੇ ਘਰੇ ਆਏ ਆ।
ਹਾਂ, ਸਾਰੇ ਨਹੀਂ, ਹਾਂਜੀ, ਸਾਰੇ ਊਂ ਜਿਵੇਂ ਪ੍ਰੋਗਰਾਮਾਂ 'ਚ ਮਿਲ ਜਾਂਦੇ ਇਕੱਠੇ ਜੀ ਅਸੀਂ।
ਅੱਛਾ ਜੀ।
ਹਾਂਜੀ
ਇੱਧਰ ਵੀ ਵੀਰ ਨੇ ਜਾਣੀ ਕਿ ਕਾਫੀ ਚੀਜ਼ਾਂ, ਜਿਵੇਂ ਪੁਰਾਣਾ ਡੈਕ ਹੁੰਦਾ ਸੀ ਸਾਡੇ ਕੈਸਟਾਂ ਦਾ, ਇਹ ਵੀ ਸਾਂਭ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਇਹ ਰੇਡੂਆ ਕਿੰਨਾ ਸਾਲ ਅ, ਪ- ਪੁਰਾਣਾ ਬਾਈ ਜੀ?
ਇਹ ਜੀ ਸ਼ਹਿਰਾਂ ਵਾਲੇ ਤੋਂ ਡੇਰੇ ਵਾਲੇ ਬਾਬਾ ਹੈਗਾ, ਉਹਨਾਂ ਨੇ ਦਿੱਤਾ ਸੀ ਸਾਨੂੰ। ਉਹਨਾਂ ਦੇ ਦੱਸਣ ਮੁਤਾਬਕ ਉੱਨੀ ਸੌ ਇਕਾਹਠ ਬਾਹਠ ਚ ਆਇਆ ਹੋਇਆ ਸੀ। ਆਹ ਪਿੱਤਲ ਦਾ ਨਟੀਨਾ ਲੱਗਿਆ ਹੋਇਆ ਸੀ ਇਹਦੇ ਕੋਠੇ ਤੇ ਧਰ ਕੇ।
ਅੱਛਾ।
ਇਹ ਨਟੀਨਾ ਸੀਗਾ ਪਿੱਤਲ ਦਾ, ਫੇਰ ਚੱਲਦਾ ਸੀ ਜਾਣੀ ਕਿ।
ਅੱਛਾ।
ਸਾਰਾ ਪਿੰਡ ਇਕੱਠਾ ਹੁੰਦਾ ਲੈ ਵੀ ਦੇਖੀ ਵੀ ਆਵਾਜ਼ ਕਿੱਥੋਂ ਆਈ ਜਾਂਦਾ।
ਅੱਛਾ ਅੱਛਾ ਅੱਛਾ।
ਹੈਰਾਨੀ ਵਾਲੀ ਗੱਲ ਸੀ ਜੀ ਉਸ ਟਾਈਮ। ਹਾਂਜੀ ਹਾਂਜੀ।
ਕਿਤਾਬਾਂ ਕਤੂਬਾਂ ਵੀ ਅਸੀਂ ਵੇਖੀ ਜਾਂਦੇ, ਜਾਣੀ ਕਿ ਕਿਤਾਬਾਂ ਵੀ ਕਾਫੀਆਂ ਪਈਆਂ।
ਹਾਂਜੀ,
ਇੱਕ ਵਾਰੀ ਕੈਮਰਾ ਮੈਨੂੰ ਕਹਿੰਦਾ ਦਿਖਾ ਦੇ, ਕੈ- ਕਿਤਾਬਾਂ ਤੇ ਵੀ ਤਸਵੀਰਾਂ ਦਿਖਾ ਦੇ। ਇਹ ਕਿਤਾਬਾਂ ਤੁਸੀਂ ਲਿਖਣ ਦਾ ਸ਼ੌਂਕ ਆ ਜਾਂ ਤੁਹਾਨੂੰ ਪੜ੍ਹਨ ਦਾ ਸ਼ੌਂਕ ਆ? ਇਹ ਕਿਤਾਬਾਂ ਹੈ?
ਇਹ ਪੜ੍ਹਨ ਦਾ ਹੀ ਸ਼ੌਂਕ ਆ ਜੀ। ਉਹ ਮੇਰੇ ਭਾਈ ਨੂੰ ਵੱਧ ਸ਼ੌਂਕ ਆ ਮੈਥੋਂ ਹੀ ਪੜ੍ਹਨ ਦਾ।
ਅੱਛਾ।
ਹਾਂ, ਜਿਹੜਾ ਆਪਣੇ ਕੋਲ ਇੱਥੋਂ ਗਏ ਨੇ ਹੁਣ।
ਅੱਛਾ।
ਹਾਂ, ਮੈਨੂੰ ਸ਼ੌਂਕ ਆ ਜਿਵੇਂ ਬਲਰਾਜ ਸਾਹਨੀ ਸਾਹਿਬ ਦੇ ਫੈਨ ਆ ਸੀ ਬਹੁਤ ਜ਼ਿਆਦਾ, ਤੇ ਉਹਦੀ ਦੋ ਆਪਣੀ ਦੋ ਵਿੱਘੇ ਜ਼ਮੀਨ ਵੀ ਸੀ।
ਜੀ।
ਜਿਵੇਂ ਮੇਰਾ ਰੂਸੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰ, ਉਹਨਾਂ ਦਾ ਨਰਿੰਦਰ ਕਪੂਰ ਦੇ ਵੀ ਸ਼ੌਂਕੀ ਸੀ, ਤੇ ਜਸਵੰਤ ਕੰਬਲ ਦਾ, ਗੁਰਦਿਆਲ ਸਿੰਘ ਦਾ, ਜਿੰਨੇ ਪੁਰਾਣੇ ਨਾਵਲਕਾਰ ਨੇ, ਸਾਰਿਆਂ ਨੂੰ ਸ਼ੌਂਕ ਹੈ ਜੀ ਪੜ੍ਹਨ ਦਾ।
ਜੀ। ਜੀ ਜੀ।
ਹਾਂਜੀ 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 ਹਾਂ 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 ਤਰਕਸ਼ੀਲ ਮੈਗਜ਼ੀਨ ਵੀ ਪੜ੍ਹਦੇ ਹਾਂ ਜੀ ਅਸੀਂ।
ਠੀਕ ਹੈ। ਪੁਰਾਣੇ ਜਾਣੀ ਕਿ ਨਾਵਲ ਆ ਤੁਸੀਂ ਉਹ ਉਹ ਪੜ੍ਹ ਕੇ ਰੱਖਦੇ ਆ। ਅੱਛਾ।
ਹਾਂਜੀ ਹਾਂਜੀ ਵਹਿਮਾਂ ਭਰਮਾਂ ਤੋਂ ਦੂਰ ਲੋਕਾਂ ਤੋਂ ਜਾਣੀ ਕਿ।
ਜੀ।
ਹਾਂਜੀ।
ਘਰ ਦੇ ਵਿੱਚ ਹੋਰ ਕਿਹਨੂੰ ਕਿਹਨੂੰ ਸ਼ੌਂਕ ਆ?
ਇਹ ਪੜ੍ਹਨ ਦਾ ਸਾਰੇ ਟੱਬਰ ਨੂੰ ਸ਼ੌਂਕ ਹੈ ਜੀ ਸਾਡੇ।
ਜੀ।
ਹਾਂ, ਮੇਰੀ ਬੀਬੀ ਅਨਪੜ੍ਹ ਆ ਇਕੱਲੀ, ਉਹਦੇ ਕੋਲੇ ਉਹ ਖਬਰਾਂ ਵਾਲਾ ਰੇਹੜੀ ਆ, ਉਹ ਸੁਣਦੀ ਆ, ਹਾਂਜੀ।
ਅੱਛਾ ਅੱਛਾ ਅੱਛਾ। ਤੇ ਬੱਚਿਆਂ ਨੂੰ?
ਬੱਚਿਆਂ ਨੂੰ ਵੀ ਸ਼ੌਂਕ ਆ ਜੀ ਪੂਰਾ ਸਾਡੇ ਨੂੰ।
ਜੀ। ਇਹਨਾਂ ਚੀਜ਼ਾਂ ਵੱਲ ਬੱਚਿਆਂ ਦਾ ਧਿਆਨ ਹੈਗਾ ਤੇ ਨਹੀਂ?
ਹੈਗਾ ਹੈਗਾ ਜੀ ਪੂਰਾ ਜਮਾਂ।
ਜੀ।
ਹਾਂਜੀ ਹਾਂਜੀ।
ਕਈ ਵਾਰ ਅੱਜ ਤੌਰ ਬੱਚੇ ਐ ਨਹੀਂ ਕਹਿੰਦੇ, ਬਾਪੂ ਤੂੰ ਕਿੱਧਰ ਪੁੱਠੇ ਜਿਹੇ ਕੰਮ 'ਚ ਆ ਪਿਆ, ਜਾਣੀ ਕਿ ਇਹ ਰੱਖ ਕੇ ਕਰਨਾ ਕੀ ਆ ਇਹ ਪੁਰਾਣੀਆਂ ਚੀਜ਼ਾਂ।
ਹਾਂ, ਨਾ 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 ਬੱਚਿਆਂ ਨੂੰ, ਹਾਂਜੀ, ਨਾ ਨਾ ਬੱਚਿਆਂ ਨੂੰ ਸ਼ੌਂਕ ਆ ਜੀ ਪੂਰਾ ਸਾਡਾ।
ਜੀ।
ਹਾਂਜੀ ਹਾਂਜੀ।
ਜਿਹੜੀ ਆ ਬੈਟਰੀ ਤੁਸੀਂ ਅਹ, ਲਈ ਬੈਠੇ ਆ, ਪੁਰਾਣੀ ਬੈਟਰੀ ਆ ਤੁਹਾਡੇ ਕੋਲੇ, ਇਹ ਤਾਂ ਯਾਰ ਬਹੁਤ ਪੁਰਾਣੀ, ਇੱਕ ਮਿੰਟ, ਬਹੁਤ ਭਾਰੀ ਹੈ ਇਹ ਬੈਟਰੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀਰ ਨੇ ਜਾਣੀ ਕਿ ਬੈਟਰੀ ਸੰਭਾਲ ਕੇ ਰੱਖੀ ਆ ਪੁਰਾਣੀ।
ਹਾਂਜੀ, ਇਹ ਸਾਨੂੰ ਕਬਾੜ 'ਚੋਂ ਹੀ ਮਿਲੀ ਸੀ ਜੀ।
ਇਹਦੀ ਰੋਸ਼ਨੀ ਬਹੁਤ ਆ ਹੈ।
ਹਾਂਜੀ, ਬਾਰਾਂ ਵੋਲਟ ਦੀ ਬੈਟਰੀ ਅਸੀਂ ਫਿੱਟ ਕਰੀਏ ਜੀ ਆਪ।
ਬਾਰਾਂ ਵੋਲਟ ਦੀ। ਠੀਕ ਹੈ।
ਹਾਂਜੀ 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 ਹਾਂਜੀ।
ਭਾਰੀ ਵੀ ਕਾਫੀ ਹੈ, ਹੈ ਨਾ? ਅੱਛਾ ਅੱਛਾ। ਤੇ ਹੋਰ ਚੀਜ਼ਾਂ ਦਾ ਤੁਹਾਨੂੰ ਕਿਹੜੇ ਕਿਹੜੇ ਦਾ ਸ਼ੌਂਕ ਆ?
ਹੋਰ ਜੀ ਸਾਨੂੰ ਆਪਦਾ ਜਿਹੜਾ ਧੰਦਾ ਮੇਨ ਆ ਜਾਂ ਖੇਤੀਬਾੜੀ ਲਾ ਲਓ, ਟਰੈਕਟਰਾਂ ਦਾ ਕਿਰਾਏ ਦਾ ਜੀ, ਤੇ ਬਾਕੀ ਜਿਹੜੇ ਬਾਹਰ ਅੰਜੌਰ ਪਏ ਨੇ ਊਠਾਂ ਵਾਲੇ ਹਲ ਪੰਜਾਲੀ, ਉਹ ਚੀਜ਼ਾਂ ਦਾ ਸ਼ੌਂਕ ਆ ਜੀ।
ਅੱਛਾ। ਅੱਛਾ।
ਹਾਂ, ਉਹ ਵੀ ਅਸੀਂ ਲਈ ਜਾਂਦੇ ਹਾਂ ਸਮਾਨ ਇਕੱਠਾ ਹੋਰ ਵੀ ਬਹੁਤ।
ਜਾਣੀ ਕਿ
ਲਾਕਡਾਊਨ 'ਚ ਦੋ ਮਹੀਨੇ ਵਿਹਲੇ ਹੋਏ ਸੀ ਉਸ ਟਾਈਮ, ਉਹ ਜਿਹੜਾ ਬਾਹਰੋਂ ਤੁਸੀਂ ਸਮਾਨ ਦੇਖੋਗੇ ਸਾਰਾ ਲਾਕਡਾਊਨ 'ਚ ਇਕੱਠਾ ਕਰਿਆ ਸੀ।
ਹੂੰ ਹੂੰ ਸਾਰਾ ਇਕੱਠਾ ਕਰਕੇ ਰੱਖਿਆ।
ਹਾਂ, ਸਾਨੂੰ ਕਿਸੇ ਨੇ ਪੈਸਾ ਨਹੀਂ ਲਿੱਤਾ ਕਿਸੇ ਨੇ। ਪੱਚੀ ਤੀਹ ਪਿੰਡਾਂ 'ਚ ਸਾਡੀ ਮਾਰਕੀਟ ਹੈ, ਪਤਾ ਹੁੰਦੀ ਹੈ ਮੈਨੂੰ ਲੈ ਵੀ ਕਿਹਦੇ ਘਰੇ ਕਿੱਥੇ ਚੀਜ਼ ਪਈ ਹੈ, ਕੋਈ ਭਰਤਾਂ ਭੁਰਤਾਂ ਪਾਉਣੇ ਜੀ ਅਸੀਂ।
ਅੱਛਾ। ਜੀ ਜੀ
ਉਦੋਂ ਅਸੀਂ ਚੱਕ ਲਿਆ ਸੀ, ਧੋ ਕੇ ਰੰਗ ਕਰਕੇ ਉੱਥੇ ਲਾ ਤਾ ਜੀ।
ਜੀ। ਇੱਕ ਸਾਨੂੰ ਇਹ ਵੀ ਸੁਣਨ ਚ ਆਇਆ, ਕਹਿੰਦੇ ਵੀ ਜੇਕਰ ਕਿਸੇ ਪਿੰਡ ਦੇ ਵਿੱਚ ਗੁੱਡੀ ਦਾ ਵਿਆਹ ਹੁੰਦਾ ਤੇ ਸਮਾਨ ਛੱਡ ਕੇ ਆਉਣਾ ਹੋਵੇ, ਜਿਵੇਂ ਟਰੈਕਟਰ ਟਰਾਲੀਆਂ ਤੇ ਆਪਾਂ ਛੱਡ ਕੇ ਆਉਂਦੇ, ਤੇ ਵੀਰ ਬਿਲਕੁਲ ਫ੍ਰੀ ਛੱਡ ਕੇ ਆਉਂਦਾ, ਕੋਈ ਜਾਣੀ ਕਿ ਤੇਲ ਨਹੀਂ ਪਵਾਉਂਦੇ, ਕੋਈ ਕਿਰਾਇਆ ਨਹੀਂ ਦਿੰਦੇ। ਇਹ ਗੱਲ ਸੱਚੀ ਹੈ ਬਈ?
ਹਾਂ, ਹੈਗੀ ਹੈ ਸੱਚੀ।
ਜੀ।
ਹਾਂ, ਇਹ ਅਸੀਂ ਪੰਜਾਹ ਸੱਠ ਕਿਲੋਮੀਟਰ ਤੱਕ ਸਮਾਨ ਫਰੀ ਸਾਡੇ ਕੋਲ। ਜੇ ਕਿਸੇ ਨੇ ਧੱਕੇ ਨਾਲ ਹੀ ਡੀਜ਼ਲ ਪਾਤਾ ਤਾਂ ਆਪਾਂ ਪਵਾ ਲਿਆ, ਨਹੀਂ ਪਵਾਉਂਦੇ।
ਅੱਛਾ।
ਜੇ ਹੁਣ ਡਾਲਾ ਖਲਾਈ ਵੀ ਬਿਹਾਰ ਹੁੰਦਾ ਪੰਦਰਾਂ ਸੌ ਦੇਤਾ ਤਾਂ ਅਸੀਂ ਮੋੜ ਕੇ ਗੁੱਡੀ ਵਾਲਿਆਂ ਨੂੰ ਸ਼ਗਨ ਦੇ ਦਿੰਦੇ ਜੀ ਮੋੜ ਕੇ।
ਹੂੰ ਜੀ।
ਹਾਂਜੀ।
ਕੋਈ ਵੀ ਪਿੰਡ ਚੋਂ ਕਹਿ ਦੇ
ਹਾਂ, ਪਿੰਡ 'ਚੋਂ ਲਵੇ ਦੋ ਤਿੰਨ ਪਿੰਡਾਂ 'ਚ ਕੋਈ ਕਹਦੇ ਜੀ।
ਛੱਡ ਕੇ ਆਉਂਦਾ
ਹਾਂਜੀ ਹਾਂ, ਬਾਕੀ ਰਾਹਾਂ ਰੂਹਾਂ ਦੀ ਸਫਾਈ ਦਾ ਸ਼ੌਂਕ ਬਾਹਲਾ ਹੀ ਸਾਨੂੰ।
ਤੁਹਾਨੂੰ?
ਹਾਂ, ਹੁਣ ਆਹ ਸੜਕ ਆਪਣੇ ਨਾਲ ਸਾਢੇ ਅੱਠ ਫੁੱਟ ਥਾਂ ਸੜਕਾਂ ਦਾ ਹੱਕ ਬਣਦਾ ਨਾਲ, ਜਿਹੜੀ ਇਹ ਪਿੰਡਾਂ ਵਾਲੀ ਸੜਕ ਆ, ਆਪਾਂ ਬਾਰਾਂ ਫੁੱਟ ਛੱਡਿਆ ਹੋਇਆ ਧੁਰ ਤੱਕ, ਬਾਰਾਂ ਗੁਆਂਢੀਆਂ ਨੇ ਛੱਡਿਆ ਹੋਇਆ ਜੀ।
ਜੀ ਜੀ। ਅੱਛਾ। ਅੱਛਾ।
ਨਹੀਂ ਅੱਜ ਕੱਲ੍ਹ ਚਾਲੀ ਚਾਲੀ ਪੰਜਾਹ ਪੰਜਾਹ ਕਿੱਲੇ ਵਾਲਿਆਂ ਨੇ ਜਿਵੇਂ ਵੱਟ ਖਾਲ ਉੱਤੇ ਬਾਹਰ ਰੱਖਿਆ ਜੀ।
ਹਾਂ।
ਹਾਂਜੀ।
ਹਾਂਜੀ ਹਾਂਜੀ।
ਇਹ ਵੀ ਗੱਲ ਹੈ, ਇਹ ਵੀ ਆਮ ਤੌਰ ਤੇ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਲੰਘਦੇ ਲਿੰਕ ਰੋਡ ਸੜਕਾਂ ਚਾਹੇ ਡੀਟੀ ਰੋਡ ਸੜਕਾਂ ਹੋਣ, ਜਿਹੜਾ ਉਹ ਸਾਈਡ ਤੇ ਥਾਂ ਛੱਡਿਆ ਹੁੰਦਾ ਅੱਠ ਫੁੱਟ, ਯਾਨੀ ਕਿ ਵੜ ਵੜ ਕੇ ਲੋਕਾਂ ਨੇ ਸੜਕ ਦੇ ਨਾਲ ਲਾ ਦਿੱਤਾ ਹੁੰਦਾ, ਕਿਉਂਕਿ ਉਹਦੇ ਨਾਲ ਐਕਸੀਡੈਂਟ ਬਹੁਤ ਹੁੰਦੇ ਆ। ਜਦੋਂ ਐਕਸੀਡੈਂਟ ਹੁੰਦਾ, ਕਿਸੇ ਜਾਨ ਚਲੀ ਜਾਂਦੀ ਹੈ, ਉਦੋਂ ਆਪਾਂ ਨੂੰ ਇਹ ਯਾਦ ਆਉਂਦਾ ਕਿ ਜਿਹੜਾ ਇਹ ਥਾਂ ਵੱਢਿਆ, ਸ਼ਾਇਦ ਨਾ ਵੱਢਿਆ ਹੁੰਦਾ ਅੱਜ ਕਿਸੇ ਦੀ ਜਾਨ ਬਚ ਜਾਂਦੀ। ਬਾਈ ਦਾ ਕਹਿਣਾ ਹੈ ਕਿ ਜਿਹੜਾ ਇਹ ਥਾਂ ਅਸੀਂ ਅੱਠ ਫੁੱਟ ਛੱਡਿਆ ਹੁੰਦਾ ਤੇ ਅਸੀਂ ਅੱਠ ਫੁੱਟ ਨਹੀਂ, ਅਸੀਂ ਬਾਰਾਂ ਫੁੱਟ ਥਾਂ ਛੱਡਿਆ। ਅਸੀਂ ਆਪ ਵੀ ਛੱਡਿਆ ਤੇ ਹੋਰਾਂ ਲੋਕਾਂ ਨੂੰ ਵੀ ਕਿਹਾ ਵੀ ਜਿਹੜੇ ਇਹ ਥਾਂ ਤੁਸੀਂ ਛੱਡੋ। ਚਲੋ ਇਹੋ ਜਿਹੇ ਲੋਕ ਭਲਾਈ ਦੇ ਕੰਮ ਕਰਨੇ ਚਾਹੀਦੇ ਨੇ। ਇੱਕ ਵੀਰ ਨੇ ਸਾਨੂੰ ਇਹ ਵੀ ਦੱਸਿਆ ਵੀ ਜਿਵੇਂ ਤੁਸੀਂ ਪਹਿਲਾਂ ਵੀ ਸੁਣਿਆ ਵੀ ਅਸੀਂ ਕੁੜੀਆਂ ਦਾ ਵਿਆਹ ਹੋਵੇ ਤੇ ਅਸੀਂ ਉਸ ਦਾ ਸਮਾਨ ਬਿਲਕੁਲ ਫ੍ਰੀ ਛੱਡ ਕੇ ਆਉਂਦੇ ਹਾਂ, ਕਿਸੇ ਕਾਸਟ ਦੀ ਹੋਵੇ, ਕਿਸੇ ਪਿੰਡ ਦੀ ਹੋਵੇ, ਪਰ ਹੋਵੇ ਸਾਡੇ ਲੇਗ- ਲਾਗੇ ਤੋਂ ਪੰਜ ਸੱਤ ਕਿਲੋਮੀਟਰ ਦੀ ਨੇੜੇ ਪਿੰਡ ਹੋਵੇ ਤੇ ਪੰਜਾਹ ਕਿਲੋਮੀਟਰ ਤੱਕ ਦੀ ਦੂਰੀ ਤੇ ਅਸੀਂ ਛੱਡ ਕੇ ਆਉਣਾ। ਇਹ ਨਾ ਹੋ ਕੇ ਬੰਦਾ ਆ ਕੇ ਕਹਦੇ ਵੀ ਅੰਮ੍ਰਿਤਸਰ ਛੱਡਿਆ, ਲੁਧਿਆਣੇ ਛੱਡਿਆ। ਉਹ ਤਾਂ ਵੇਖੋ ਹਲੇ ਦੀ ਪਹੁੰਚ ਤੋਂ ਬਾਅਦ ਇੰਨਾ ਹੀ ਜਿਹੜਾ ਵੀਰ ਕੰਮ ਕਰੀ ਜਾਂਦਾ ਸਮਾਜ ਸੇਵੀ ਦਾ, ਇੰਨਾ ਹੀ ਬਹੁਤ ਆ। ਹੋਰ ਵੀ ਜਾਣਕਾਰੀ ਲਵਾਂਗੇ, ਵੀਰ ਨੇ ਬਹੁਤ ਸੰਭਾਲ ਸੰਭਾਲ ਕੇ ਰੱਖਿਆ ਹੈ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸ਼ੌਂਕ ਹੈ ਤੁਹਾਨੂੰ?
ਹੋਰ ਬਸ ਇਹੀ ਸ਼ੌਂਕ ਆ ਜੀ, ਬਸ ਵਾਲੀਬਾਲ ਖੇਡਿਆ ਜੀ ਵੀਹ ਸਾਲ, ਵਾਲੀਬਾਲ ਦਾ ਵੀ ਸ਼ੌਂਕ ਸੀ ਸਾਨੂੰ ਬਹੁਤ ਦੋਨੇ ਭਾਈਆਂ ਨੂੰ ਜੀ।
ਜੀ।
ਹਾਂਜੀ ਹਾਂਜੀ ਹਾਂਜੀ। ਵਾਲੀਬਾਲ ਆ ਗਿਆ, ਗੋਲਾ ਆ ਗਿਆ, ਨਿੱਕੇ ਹੁੰਦੇ ਕਬੱਡੀ ਵੀ ਖੇਡਦੇ ਰਹੇ ਹਾਂ ਜੀ।
ਅੱਛਾ। ਜੀ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਅ, ਬਾਹਰ ਵੀ ਚੱਲਦੇ ਹਾਂ, ਚੱਲੀਏ ਆਪਾਂ ਬਾਹਰ ਵੇਖੀਏ ਸਮਾਨ।
ਹਾਂ ਚਲੋ, ਹਾਂ ਬਾਹਰ ਦੇਖ ਲਓ।
ਚਲੋ ਆਪਾਂ ਬਾਹਰ ਵੀ ਚੱਲ ਕੇ ਵੀਰ ਦਾ ਸਾਰਾ ਸਮਾਨ ਵੀ ਦਿਖਾਉਂਦੇ ਹਾਂ। ਵੀਰ ਨੇ ਜਾਣੀ ਕਿ ਘਰ ਦੇ ਵਿੱਚ ਜਿਵੇਂ ਉੱਠਾਂ ਦੀਆਂ ਕਾਠੀਆਂ ਹੁੰਦੀਆਂ, ਬਲਦਾਂ ਦੀਆਂ ਪਜਾਲੀਆਂ ਹੁੰਦੀਆਂ, ਹੋਰ ਕਾਫੀ ਸਮਾਨ ਜਾਣੀ ਕਿ ਵੀਰ ਨੇ ਸੰਭਾਲ ਕੇ ਰੱਖਿਆ ਹੋਇਆ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀਆਂ, ਆਉਣ ਵਾਲੀਆਂ ਸਾਡੀਆਂ ਨਸਲਾਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਕਾਠੀ ਉੱਠ ਦੇ ਉੱਤੇ ਕਿਸ ਤਰ੍ਹਾਂ ਰੱਖੀ ਜਾਂਦੀ ਸੀ, ਇਹ ਪਜਾਲੀ ਹੈ ਬਲਦ ਦੇ ਕਿਸ ਤਰ੍ਹਾਂ ਤਰ੍ਹਾਂ ਪਾਈ ਜਾਂਦੀ ਸੀ, ਕਿਉਂਕਿ ਉਹ ਚੀਜ਼ਾਂ ਹੁਣ ਰਹੀਆਂ ਨਹੀਂ ਆ। ਕਈ ਵੀਰਾਂ ਨੂੰ ਸ਼ੌਂਕ ਆ ਘਰ ਦੇ ਵਿੱਚ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ, ਰੱਖਣੀਆਂ ਵੀ ਚਾਹੀਦੀਆਂ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ ਕਿਵੇਂ ਕੰਮ ਕਰਦੇ ਸੀ, ਜਿਹੜੇ ਜਾਨਵਰਾਂ ਤੋਂ ਕਿਵੇਂ ਕੰਮ ਲੈਂਦੇ ਸੀ, ਬਲਦਾਂ ਤੋਂ ਕੰਮ ਕਿਵੇਂ ਲੈਂਦੇ ਸੀ, ਉੱਠਾਂ ਤੋਂ ਕੰਮ ਕਿਵੇਂ ਲੈਂਦੇ ਸੀ ਤੇ ਕਿੰਨਾ ਕੁ ਔਖਾ ਕੰਮ ਸੀ ਜਿਹੜਾ ਸਾਡੇ ਬਜ਼ੁਰਗ ਕਰਦੇ ਸੀ। ਆਪਾਂ ਉਹ ਵੀ ਜਾਣਕਾਰੀ ਲਵਾਂਗੇ। ਬਾਹਰ ਚੱਲਦੇ ਹਾਂ, ਵੀਰ ਜਾਣੀ ਕਿ ਸਾਰਾ ਸਮਾਨ ਸੰਭਾਲ ਕੇ ਰੱਖਿਆ ਹੋਇਆ। ਆਹ ਹਾਲਾ ਅੱਛਾ, ਮੂਰਖੀ ਹਲ ਵੱਜਦਾ।
ਇਹ ਮੂਰਖੀ ਹਲ ਵੱਜਦਾ ਜੀ। ਹਾਂਜੀ ਹਾਂਜੀ। ਮੂਰਖੀ ਹਲ, ਸਰੋਂ ਵਾਲਾ ਵਾਹਣ ਵਾਹੁਣਾ ਤੇ ਸਰੋਂ ਵੀ ਬੀਜਦਾ ਸੀਗਾ ਜੀ।
ਅੱਛਾ, ਵੀ ਉਹ ਚੌ ਵਾਲਾ ਵੱਜਦਾ, ਚੌ ਚੌ ਵਾਲਾ ਵੱਜਦਾ ਜੀ।
ਹਾਂ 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 ਹਾਂ, ਉਹ ਦੂਜਾ ਆ ਆਹ ਤੋਤਾ ਹਲ ਵੱਜਦਾ ਜੀ। ਜਿਵੇਂ ਹੁਣ ਟਰੈਕਟਰ ਦੇ ਸੱਤ ਹਲ ਆ ਗਏ, ਇਹ ਤੋਤਾ ਹਲ ਵੱਜਦਾ ਜੀ, ਡੂੰਘੀ ਵਾਹੁੰਦਾ ਸੀ ਬਹੁਤ ਜੀ।
ਅੱਛਾ। ਹੂੰ ਜੀ।
ਹਾਂ, ਇਹ ਨਰਮਾ ਬੀਜਣ ਵਾਲੀ ਡਰਿੱਲ ਆ ਗਈ ਜੀ।
ਜੀ।
ਉਹ ਉਲਟਾਵਾਂ ਹਲ ਆ ਗਿਆ, ਜਿਵੇਂ ਹੁਣ ਐਮਬੀ ਪਲਾਉਂਦੇ ਟਰੈਕਟਰਾਂ ਮਗਰ ਉਲਟਦੇ ਨੇ, ਉਹਨੂੰ ਉਲਟਾਵਾਂ ਹਲ ਕਹਿੰਦੇ ਨੇ ਜੀ।
ਜੀ ਜੀ ਜੀ।
ਉਹ ਪੰਜਾਲੀ ਆ ਗਈ ਜੀ ਬਲਦਾਂ ਵਾਲੀ।
ਅੱਛਾ, ਆ ਬਾਈ ਨੇ ਉੱਪਰ ਲਿਖਿਆ ਵੀ ਹੈ ਸਾਰਾ ਵੀ ਕਿਹੜਾ ਆ ਪਜ਼ਾਲੀ ਆ ਗਈ ਪੁਰਾਣੀ।
ਹਾਂਜੀ ਹਾਂਜੀ। ਹਾਂ ਲਿਖਿਆ ਸਾਰਾ। ਹਾਂ, ਪੰਜਾਲੀ ਆ ਗਈ ਜੀ।
ਅੱਛਾ, ਜਾਣੀ ਕਿ ਵੇਖੋ ਸਾਰਾ ਸਮਾਨ ਵੀਰ ਨੇ ਜਾਣੀ ਕਿ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਆਹ ਜਾਣੀ ਕਿ ਤਰਪਾਲੀ ਹੈ, ਨਰਮਾ ਸੀਲਣ ਵਾਲੀ ਹੈ ਨਾ।
ਤਰਪਾਲੀ ਆ ਗਈ ਨਰਮੇ ਚ, ਨਰਮਾ ਕਿੱਲਾ ਜੀ।
ਅੱਛਾ,
ਤੇ ਆਹ ਕਣਕ ਬੀਜਣ ਵਾਲੇ ਆ ਗਿਆ ਦੋ ਪੋਰਾ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਕਣਕ ਬੀਜਣ ਵਾਲਾ ਦੋ ਪੋਰਾ। ਆਹ ਜਿੰਦਰਾ ਆ ਗਿਆ ਵੱਟਾਂ ਵਾਲਾ ਪਾਉਣ ਵਾਲਾ।
ਜੀ। ਆ ਜਿੰਦਰਾ ਆ ਗਿਆ ਵੱਟਾਂ ਪਾਉਣ ਵਾਲਾ ਹਨਾ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਤੇ ਆਹ ਕੀ ਚੀਜ਼ ਆ?
ਆਹ ਕੋਈ ਆਪਾਂ ਇਹ ਕਾਠੀ ਆ ਜੀ ਊਠ ਦੀ।
ਊਠ ਦੀ ਕਾਠੀ ਆ ਇਹ।
ਹਾਂਜੀ, ਆਹ ਆ ਗਈ ਨਾਲ। ਜੇ ਆਪਾਂ ਕੋਈ ਡਾ- ਬਲਦਾਂ ਨੂੰ, ਊਠਾਂ ਨੂੰ ਦਵਾਈ ਦੇਣੀ ਹੁੰਦੀ, ਲੱਸੀ 'ਚ ਪਾ ਕੇ ਇਹ 'ਚ ਭਰ ਕੇ ਮੂੰਹ 'ਚ ਪਾ ਦਿੰਦੇ ਜੀ, ਇਹਨੂੰ ਨਾਲ ਕਹਿੰਦੇ ਨੇ।
ਅੱਛਾ ਅੱਛਾ।
ਆਹ ਪੀਂਘ ਵਾਲੀ ਫੱਟੀ ਆ ਗਈ ਜੀ।
ਜੀ, ਜਾਣੀ ਕਿ ਸਾਰਾ ਪ੍ਰੋਪਰ ਸਮਾਨ ਸਾਂਭ ਕੇ ਰੱਖਿਆ ਹੋਇਆ ਹਨਾ।
ਆਹ ਨਿਉਲ ਆ ਗਏ ਜੀ, ਇਹਨੂੰ ਨਿਉਲ ਕਹਿੰਦੇ ਨੇ। ਜਦੋਂ ਆਪਾਂ ਨੂੰ ਊਠ ਨੂੰ ਬੰਨਣਾ ਕਿ ਚੋਰੀਓਂ ਚੋਰ ਚੋਰੀ ਕਰਕੇ ਲੈ ਜਾਂਦੇ ਸੀ, ਇਹ ਲੌਕ ਹੋ ਜਾਂਦੀ ਲੱਤ 'ਚ ਪੈ ਕੇ ਜੀ।
ਅੱਛਾ, ਜਿਵੇਂ ਆਪਣੇ ਇੱਕ ਹੱਥ ਘੜੀ ਵਾਂਗੂ ਬਣੀ ਹੋਈ ਆ।
ਹਾਂ, ਹੱਥ ਕੜੀ ਵਾਂਗੂ ਜੀ, ਹਾਂਜੀ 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 ਹਾਂ, ਪੈਰ ਨੂੰ ਲਾ ਦਿੰਦੇ।
ਹੱਥ ਘੜੀ ਬਣੂਗਾ, ਉੱਠ ਤੇ ਜਾਣੀ ਕਿ ਪੈਰ ਨੂੰ ਲਾ ਦਿੰਦੇ ਸੀ। ਅੱਛਾ ਅੱਛਾ
ਇਹਨੂੰ ਡੋਰਾ ਕਹਿੰਦੇ ਨੇ ਜੀ। ਆਪਾਂ ਜਦੋਂ ਗੁੜ ਕੱਢਦੇ ਘਲਾੜੀ ਤੇ ਰੋਹ ਇਹਦੇ ਨਾਲ ਚੱਕ ਚੱਕ ਪਾਉਂਦੇ।
ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ।
ਆ ਕੀ ਜੀ ਭਵੀਰੀ ਵਾਲੀ?
ਇਹਨੂੰ ਢਿੰਡਾ ਕਹਿੰਦੇ ਆਪਾਂ, ਇਕੱਠੀਆਂ ਉਹ ਨਹੀਂ ਆਪਾਂ ਭਰੀਆਂ ਬੰਨ੍ਹਣੀਆਂ, ਰੱਸਾ ਬੰਨ੍ਹਦੇ ਇੱਕ ਪਾਸੇ ਹੀ।
ਅੱਛਾ, ਇਹਨੂੰ ਢਿੰਡਾ ਕਹਿੰਦੇ ਸੀ।
ਹਾਂ, ਢਿੰਡਾ ਕਹਿੰਦੇ ਸੀ ਇਹਨੂੰ। ਹਾਂਜੀ ਹਾਂਜੀ ਹਾਂਜੀ।
ਅੱਛਾ, ਆ ਵੀ ਜਾਣੀ ਕਿ ਕਾਫੀ ਵੀ ਨੇ ਸਰ, ਸਾਰਾ ਪੁਰਾਤਨ ਸਮੇਂ ਦਾ ਸੰਭਾਲ ਕੇ ਰੱਖਿਆ ਹੋਇਆ।
ਸਾਰਾ ਕੁਝ ਆ ਗਿਆ ਜੀ। ਹਾਂਜੀ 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 ਹਾਂਜੀ।
ਅੱਛਾ, ਇੱਧਰ ਕੈਮਰੇ ਨੂੰ ਮੂੰਹ ਕਰ ਲਓ, ਇੱਧਰ ਇੱਧਰ ਆ ਜਾਓ, ਇੱਧਰ ਆ ਜਾਓ।
ਐ ਐਂ ਚੱਲੀ ਜਾਂਦੇ ਆਪਾਂ ਬਾਈ। ਹਾਂ ਹਾਂ ਹਾਂ।
ਹਾਂ, ਅੱਛਾ, ਇਹ ਇਹਨੂੰ ਕੀ ਕਹਿੰਦੇ ਆ?
ਇਹ ਸਾਰੇ ਇਹ ਛੋਟੀ ਗੱਲ ਦੀ ਤੰਗਲੀ ਟੁੱਟ ਗਈ ਸੀ ਮਾੜਾ ਜੀ।
ਤੰਗਲੀ ਆ ਗਈ। ਅੱਛਾ, ਤੰਗਲੀ ਆ, ਇਹਨੂੰ ਦਸਾਂਗਾ ਕਹਿੰਦੇ ਆ।
ਇਹਨੂੰ ਦਸਾਂਗਾ ਕਹਿੰਦੇ ਨੇ ਜੀ। ਹਾਂ, ਇਹਨੂੰ ਆਪਾਂ ਜੋ ਕਣਕ ਦੀਆਂ ਖਲੀਆਂ ਪੱਟਦੇ ਢੀਂਗਾ ਕਹਿੰਦੇ ਸੀ।
ਢੀਂਗਾ,
ਇਹ ਆ ਗਿਆ ਬਿੰਗ, ਊਠ ਦੇ ਮਗਰ ਪੈ ਕੇ ਗਾਹਾਂ ਹਲ ਇਹਦੇ ਮਗਰ ਜੁੜਦੇ ਜਿਹੜੇ ਉਹ ਹਲ ਨੇ ਸਾਰੇ।
ਜਿਹਨੂੰ ਜਿਹਨੂੰ ਬਿੰਡੀ ਕਹਿੰਦੇ ਨੇ ਆਪਾਂ।
ਨਾ, ਬਿੰਡੀ ਹੋਰ ਹੁੰਦੀ ਹੈ ਜੀ, ਬਿੰਡੀ ਉਹ ਅੱਗੇ ਦਿਖਾਵਾਂਗੇ ਤੁਹਾਨੂੰ।
ਅੱਛਾ, ਬਿੰਡੀ ਹੋਰ ਹੁੰਦੀ ਆ। ਜੀ ਜੀ।
ਤੇ ਆਹ ਆ ਗਿਆ ਪਾਖੜਾ।
ਪਾਖੜਾ।
ਹਾਂ, ਪਾਖੜਾ ਊਠ ਦੇ ਬ- ਉੱਤੇ ਪਾ ਕੇ ਜੋ ਕੋਈ ਦੋ ਮੀਆਂ ਬੀਬੀ ਨੇ ਜਾਣਾ ਤਾਂ ਸਹੁਰੇ ਸੂਰੇ ਇਹਦੇ ਉੱਤੇ ਬਹਿ ਕੇ ਜਾਂਦੇ।
ਅੱਛਾ
ਹਾਂ, ਊਠ ਦੇ ਉੱਤੇ ਚੜ੍ਹ ਕੇ ਸੰਗਾਰਾ ਹੁੰਦਾ ਸੀ, ਅੱਜ ਦੀ ਸਵਿਫਟ ਗੱਡੀ ਵਾਂਗੂ ਜਾਣੇ।
ਅੱਛਾ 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 ਅੱਛਾ।
ਹਾਂਜੀ।
ਬਾਈ ਦਾ ਕਹਿੰਦਾ ਵੀ ਜਦੋਂ ਊਠ ਦੇ ਉੱਤੇ ਇਹ ਪਾਇਆ ਹੁੰਦਾ ਸੀ, ਜਦੋਂ ਜੋੜੇ ਨੇ ਬੈਠਣਾ ਸੀ ਮੀਆਂ ਬੀਬੀ, ਇਹਦੇ ਉੱਤੇ ਜਾਣੀ ਕਿ ਊਠ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਸੀ। ਜਿਵੇਂ ਅਸੀਂ ਹੁਣ ਆਪਦੀਆਂ ਗੱਡੀਆਂ ਨੂੰ ਸ਼ਿੰਗਾਰ ਕੇ ਲੈ ਕੇ ਜਾਂਦੇ ਆ, ਉਸ ਟਾਈਮ ਦੇ ਵਿੱਚ ਜਾਣੀ ਕਿ ਪੁਰਾਣੇ ਸਮੇਂ ਦੇ ਵਿੱਚ ਊਠਾਂ ਨੂੰ ਬੜਾ ਸੋਹਣਾ ਸ਼ਿੰਗਾਰਿਆ ਜਾਂਦਾ ਸੀ ਤੇ ਇਹਦੇ ਉੱਤੇ ਜਾਣੀ ਕਿ ਫੁਲਕਾਰੀ ਪਾਈ ਜਾਂਦੀ ਸੀ। ਜਦੋਂ ਸਹੁਰੀ ਜਾਂਦਾ ਸੀ ਕੋਈ ਤੇ ਆਪਦੇ ਘਰ ਨੂੰ ਪਿੱਛੇ ਬਹਾ ਕੇ ਜਾਣੀ ਕਿ ਇਸ ਊਠ ਦੇ ਉੱਤੇ ਸਵਾਰੀ ਕਰਕੇ ਦੋਨੇ ਮੀਆਂ ਬੀਬੀ ਜਾਂਦੇ ਸੀ। ਤੇ ਆਹ ਕੀ ਚੀਜ਼ ਬਈ?
ਉਹ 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 ਰੰਦਾ ਆ ਗਿਆ ਜੀ, ਮਾਰੂ ਵਾਹਣਾ ਚ ਫੇਰਦੇ।
ਅੱਛਾ, ਉਹ ਰੰਦਾ ਆ ਗਿਆ, ਠੀਕ ਹੈ
ਹਾਂਜੀ। ਆਹ ਫੇਰੂ ਆ ਗਈ ਜੀ, ਕੋਈ ਕੱਖ ਕੋ ਇਕੱਠਾ ਥੋੜ੍ਹਾ ਵਾਹੁਣਾ ਹੁੰਦਾ ਵਾਹਣ।
ਅੱਛਾ
ਤੇ ਉਹ ਤਿੰਨ ਪੋਰ ਆ ਗਿਆ ਜੀ ਕਣਕ ਬੀਜਣ ਵਾਲਾ।
ਜੀ।
ਤੇ ਇਹ ਸਾਗੀ ਆ ਗਈ ਜੀ।
ਅੱਛਾ ਅੱਛਾ।
ਹਾਂ, ਆਹ ਪੱਖਾ ਆ ਗਿਆ। ਅੱਗੇ ਲਾਈਟਾਂ ਦਾ ਸਾਧਨ ਤਾਂ ਹੁੰਦਾ ਨਾ ਸੀ, ਪੁਰਾਣੇ ਬੰਦੇ ਕੋਈ ਪ੍ਰੋਗਰਾਮ ਨੂੰ ਪੱਖਾ ਝੱਲਦੇ ਸੀ।
ਹਾਂ।
ਆਹ ਟੈਲੀਵਿਜ਼ਨ ਦੂਜਾ ਆ ਗਿਆ ਜੀ, ਚਿੱਟਾ
ਅੱਛਾ ਅੱਛਾ। ਉਹ ਦੂਜਾ ਸ਼ਟਰ ਵਾਲਾ।
ਸ਼ਟਰ ਵਾਲਾ ਟੈਲੀਵਿਜ਼ਨ ਆ ਗਿਆ ਜੀ।
ਜੀ ਜੀ।
ਤੇ ਇਹ ਸੰਦੂਕ ਆ ਗਿਆ ਜੀ।
ਪੁਰਾਣੀਆਂ ਚੀਜ਼ਾਂ ਜਾਣੀ ਕਿ ਸਾਰੀਆਂ ਹੀ ਸੰਭਾਲ ਕੇ ਰੱਖੀਆਂ।
ਹਾਂਜੀ ਹਾਂਜੀ ਹਾਂਜੀ।
ਇੱਕ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਜਿਹੜੇ ਸਾਡੇ ਪੁਰਾਣੇ ਸਮੇਂ ਦੇ ਵਿੱਚ ਜਾਨਵਰ ਸੀ, ਊਠ ਸੀ, ਬਲਦ ਸੀ, ਉਹਨਾਂ ਵਿੱਚ ਕਿੰਨੀ ਜਾਨ ਹੋਊਗੀ। ਕਿਹੜੇ ਕਿਹੜੇ ਜਾਣੀ ਕਿ ਵੇਖੋ ਤੁਸੀਂ ਹਾਲਾ ਡੂੰਘੇ ਲੱਗਦੇ ਸੀ। ਉਧਰ ਵੀ ਦੂਜੇ ਪਾਸੇ ਵੀ ਤੁਹਾਨੂੰ ਦਿਖਾਇਆ, ਜਿਹੜੇ ਹੁਣ ਜਾਣੀ ਕਿ ਟਰੈਕਟਰਾਂ ਦੇ ਪਿੱਛੇ ਪਾਉਂਦੇ ਆ ਲਟਾਵੇਂ ਹਾਲਾ, ਚੁੰਝੂ ਹਾਲਾ ਜਿਹੜੇ ਬਣਾਏ ਆ, ਜਾਣੀ ਕਿ ਆਹ ਚੀਜ਼ ਕੀ ਹੋਈ?
ਹੂੰ। ਆਹ ਬੋਟੇ ਆ ਗਏ ਜੀ। ਅੱਗੇ ਵਿਆਹ 'ਚ ਬੁੜੀਆਂ ਲੱਡੂ ਇਹਨਾਂ 'ਚ ਬਣਦੀਆਂ, ਮੋ ਇਹਦੇ ਅਖਬਾਰਾਂ ਦੇ ਬਣੇ ਹੁੰਦੇ ਸੀ ਭਿਉਂ ਕੇ।
ਅੱਛਾ, ਅਖਬਾਰਾਂ ਦੇ।
ਹਾਂਜੀ ਹਾਂ।
ਅੱਛਾ ਜੀ
ਉਹ ਦਾਤ ਆ ਗਿਆ ਜੀ, ਉਹ ਊਰੀ ਆ ਗਈ।
ਜੀ।
ਉਹ ਪੁਰਾਣੀਆਂ ਬੁੜੀਆਂ ਦੀ ਸੁਹਾਗ ਪਟਾਰੀ ਆ ਗਈ, ਨੱਬੇ ਸਾਲ ਪੁਰਾਣੀ ਲੱਕੜ ਦੀ ਜੀ। ਹਾਂਜੀ ਹਾਂਜੀ ਜੀ, ਇਹ 'ਚ ਸੁਰਖੀ ਪਾਊਡਰ ਹੁੰਦਾ ਜੀ।
ਅੱਛਾ, ਸੁਹਾਗ ਪਟਾਰੀ, ਸੁਰਖੀ ਪਾਊਡਰ। ਇੱਕ ਗੱਲ ਹੋਰ, ਅੱਜ ਦੀਆਂ ਸਾਡੀਆਂ ਭੈਣਾਂ ਜਿਹੜੀਆਂ ਵੀਡੀਓ ਵੇਖਦੀਆਂ ਹੋਣਗੀਆਂ, ਉਹ ਵੇਖ ਲਓ ਵੀ ਸਾਡੀਆਂ ਮਾਤਾ ਕੋਲੇ ਜਿਹੜੀਆਂ ਸੁਹਾਗ ਪਟਾਰੀਆਂ ਵੇਖ ਲਓ, ਲੱਕੜ ਦੀ ਬਣਾਈ ਹੁੰਦੀ ਸੀ ਵਿਚਾਰੀਆਂ, ਉਹਨਾਂ 'ਚ ਟਾਈਮ ਪਾਸ ਕਰ ਲੈਂਦੀਆਂ ਸੀ।
ਹੂੰ।
ਜੇਕਰ ਹੁਣ ਅੱਜ ਕੱਲ੍ਹ ਸੋਹਣੀ ਤੋਂ ਸੋਹਣੀ ਵੀ ਸੁਹਾਗ ਪਟਾਰੀ ਲਿਆ ਦੇ ਕੋਈ ਦੋ ਕੁ ਹਜ਼ਾਰ ਦੀ, ਕਹੂਗੀ ਨਹੀਂ ਮੈਨੂੰ ਇਹ ਨਹੀਂ ਪਸੰਦ। ਸਾਡੀਆਂ ਮਾਤਾ ਵੇਖੋ ਉਹਨਾਂ ਸੁਹਾਗ ਪਟਾਰੀਆਂ ਦੇ ਵਿੱਚ ਹੀ ਖੁਸ਼ ਸੀ ਸਮਾਨ ਦੇ ਉੱਤੇ।
ਹਾਂ, ਉਹ ਤਾਣੀ ਵਾਲਾ ਆ ਗਿਆ ਬੁੜੀਆਂ ਦਾ ਸਮਾਨ ਸਾਰੇ।
ਅੱਗੇ ਹੋ ਜਾਓ ਮਾੜਾ ਜਿਹਾ, ਅੱਗੇ ਅੱਗੇ ਜਾਓ।
ਇੱਧਰ ਹੋ ਜਾਓ। ਅੱਛਾ, ਨਹੀਂ, ਆ ਆ ਕੀ ਹੈ ਚੀਜ਼ ਹੈ?
ਇਹ ਤਾਣੀ ਵਾਲਾ ਸਮਾਨ ਹੈ ਜੀ ਬੁੜੀਆਂ ਦਾ।
ਅੱਛਾ।
ਹਾਂ, ਉਹ ਨੜੇ ਹੁੰਦੇ ਨੇ ਜੀ।
ਅੱਛਾ।
ਉਹ ਤੱਕੜਾ ਆ ਗਿਆ, ਉਹ ਪੀੜ੍ਹੀ ਆ ਗਈ, ਆਹ ਤੁਰ ਆ ਗਈ ਜੀ।
ਜੀ। ਅੱਛਾ।
ਹਾਂ, ਤੇ ਉਹ ਆ ਗਿਆ ਜੀ ਊਰਾ ਆ ਗਿਆ।
ਜੀ।
ਤੇ ਉਹ ਗਾਹਾਂ ਆ ਗਿਆ ਜੀ ਆਪਣੀ ਉਧਰ ਆ ਗਈ।
ਆ ਜਾਓ, ਇੱਧਰ ਆ ਜਾਓ, ਇੱਕ ਆਪਾਂ ਐਂ ਦੀ ਐਂ ਦੀ ਆ ਜਾਓ, ਐਂ ਦੀ ਆ ਜਾਓ, ਸਾਰਾ ਸਮਾਨ ਦਿਖਾਵਾਂਗੇ। ਬਾਈ ਨੇ ਬੜੇ ਸ਼ੌਂਕ ਨਾਲ ਜਾਣੀ ਕਿ ਸੰਭਾਲ ਕੇ ਰੱਖਿਆ ਹੋਇਆ।
ਆਹ ਕੁੱਚ ਆ ਗਿਆ ਜੀ ਪਾਣ ਕਰਨ ਵਾਲਾ।
ਐਂ ਦੀ ਆ ਜਾਓ, ਡਾਂਗਾ ਹੈਗਾ
ਇੱਧਰ ਤੁਸੀਂ ਇੱਧਰ
ਜੀ। ਇਹ ਐ ਹੈ ਕੁੱਚ, ਜਦੋਂ ਪਾਣ ਕਰਦੀਆਂ ਸੀ ਸਾਡੀਆਂ ਮਾਤਾ ਤੇ ਉਦੋਂ ਜਾਣੀ ਕਿ ਇਹ ਉੱਤੇ ਮਾਰਿਆ ਜਾਂਦਾ ਸੀ ਪਾਣ ਲਾ ਕੇ ਨਾ, ਧਾਗੇ ਨੂੰ ਪਾਣ ਲਾ ਕੇ ਪਾਣ ਦੇ ਉੱਤੇ ਜਾਣੀ ਕਿ ਮਾਰਿਆ ਜਾਂਦਾ ਸੀ।
ਕੁੱਚ ਪਾਣ ਕਰਦੀਆਂ ਬੁੜੀਆਂ ਇਹ।
ਇਹ ਜਾਣੀ ਕਿ ਜਿਹੜੇ ਧਾਗੇ ਨੂੰ ਕੱਲਾ ਕੱਲਾ ਕਰ ਦਿੰਦਾ ਸੀ, ਇਹਨੂੰ ਕਹਿੰਦੇ ਸੀ ਕੁੱਚ।
ਇਹ
ਤੇ ਇਹ ਹੈਗਾ ਦਰੀ ਵਾਲਾ ਹੱਥਾ, ਜਾਣੀ ਕਿ ਇਹ ਵੀ ਵੀਰ ਨੇ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ। ਉਹ ਟੇਰਨ ਆ ਗਿਆ ਜੀ ਗਾਹਾਂ, ਉਹ ਟੇਰਨ।
ਕਿਹੜਾ ਜੀ? ਹਾਂ, ਉਹ ਟੇਰਨ ਆ ਗਿਆ ਜਿਹਦੇ ਉੱਤੇ ਜਾਣੀ ਕਿ ਬੁੜੀਆਂ ਛਿੱਬ ਕਹਿੰਦੇ, ਛਿੱਬ ਹਨਾ ਬਾਈ, ਛਿੱਬ ਹੁੰਦੀ ਸੀ, ਛਿੱਬਾਂ ਕਹਿੰਦੀਆਂ ਸੀ।
ਹਾਂ, ਉਦੋਂ ਬਾਅਦ ਅੱਟੀ ਬਣ ਜਾਂਦੀ ਜਿਹਦੀ ਊਰੀ ਤੇ ਚੜ੍ਹਦੇ ਸੀ।
ਹਾਂ, ਕੀ ਬਣ ਜਾਂਦੀ ਸੀ। ਫਿਰ ਉਦੋਂ ਬਾਅਦ ਉਦੋਂ ਬਣ ਕੇ ਇਹਦੇ ਉੱਤੇ ਚੜ੍ਹ ਜਾਂਦੀ ਸੀ ਊਰੀ ਦੇ ਉੱਤੇ, ਜਿਹੜੀ ਊਰੀ ਆਪਾਂ ਪਹਿਲੇ ਪਾਸੇ ਵਿਖਾਈ ਹੈ ਉਹਦੇ ਉੱਤੇ ਚੜ੍ਹ ਜਾਂਦੀ ਸੀ। ਜਾਣੀ ਕਿ ਪੁਰਾਤਨ ਸਮੇਂ ਦੇ ਵਿੱਚ ਵੇਖੋ ਵੀ ਕਿਵੇਂ ਸਾਡੀਆਂ ਮਾਤਾ, ਸਾਡੀਆਂ ਭੈਣਾਂ ਕਿਵੇਂ ਕੰਮ ਕਰਦੀਆਂ ਸੀ। ਆਹ ਜਿਹੜਾ ਆਹ ਤੁਸੀਂ ਵੇਖ ਰਹੇ ਹੋ ਇਹ ਪਣ ਨਹੀਂ, ਇਹ ਉੱਪਰ ਦੀ ਗੱਲ ਕਰਦਾ, ਇਹ ਜਾਣੀ ਕਿ ਪੈਰ ਜਿਵੇਂ ਆਪਾਂ ਕਹਿੰਦੇ ਬ੍ਰੇਕ ਬ੍ਰੇਕ ਹੀ ਹੋਵਾਂਗੇ ਆਪਾਂ, ਤਾਣੀ ਵਾਲੇ ਬੁੜੀਆਂ ਜਦੋਂ ਚਲਾਉਂਦੀਆਂ ਸੀ, ਇਹ ਜਦੋਂ ਬਦਲਣਾ ਹੁੰਦਾ ਸੀ ਤਾਂ ਠਾਂ ਕਰਕੇ ਜਾਣੀ ਕਿ ਸਾਡੀਆਂ ਮਾਤਾ ਡਿਜ਼ਾਈਨ ਬਣਾਉਂਦੀਆਂ ਹੁੰਦੀਆਂ ਸੀ।
ਪਣਖ ਪਣਖ ਹਾਂ, ਪੈ ਕਲੱਚ ਬ੍ਰੇਕ ਦੱਬਦੇ ਆਪਾਂ, ਹਾਂ, ਤਾਣੀ ਵਾਲੇ ਉਹੀ।
ਤੇ ਆ
ਉਹ ਵੇਲਣੀ ਆ ਗਈ ਤਾਂ ਜੀ, ਕਪਾਹ ਵੇਲਣ ਵਾਲੀ। ਇੱਕ ਦਿਨ ਚ ਬੁੜੀ ਤਿੰਨ ਕਿਲੋ ਕਪਾਹ ਵੇਲਦੀ ਹਰ ਦਿਨ ਚ।
ਇਹਦੇ ਨਾਲ ਇਹ ਆਹ ਵੇਲਣੀ ਆ ਜਿਹੜੇ ਪੁਰਾਤਨ ਸਮੇਂ ਦੇ ਵਿੱਚ ਸਾਡੀਆਂ ਮਾਤਾ ਜਾਣੀ ਕਿ ਘਰਾਂ ਦੇ ਵਿੱਚ ਕਪਾਹ ਵੇਲ ਕੇ ਜਾਣੀ ਕਿ ਕੰਮ ਚਲਾਉਂਦੀਆਂ ਸੀ।
ਹਾਂ, ਨੱਬੇ ਸਾਲ ਪੁਰਾਣੀ ਆ ਜੀ। ਹਾਂਜੀ
ਹੁਣ ਕਾਰਖਾਨੇ ਚੱਲ ਪਏ, ਉਦੋਂ ਕਿਹੜੇ ਕਾਰਖਾਨੇ ਹੁੰਦੇ ਸੀ? ਆ ਆ ਮੂਲੀ ਆ ਗਈ ਬਈ,
ਹਾਂਜੀ ਹਾਂਜੀ ਮੂਲਾ ਮੂਲਾ।
ਮੂਲਾ। ਇਹਦਾ ਇਹਦਾ ਜ਼ਿਆਦਾ ਕੰਮ ਕੀ ਹੁੰਦਾ ਸੀ?
ਇਹ ਉਖਲੀ ਹੁੰਦੀ ਕੋਈ, ਆਪਾਂ ਬਾਜਰਾ ਬੂਜਰਾ ਗਮਾਰਾ ਭਿਉਂਤ ਆਉਂਦੇ, ਇਹਦੇ ਨਾਲ ਕੁੱਟ ਕੇ ਬਲਦਾਂ ਨੂੰ ਪਾਉਂਦੇ ਜੀ।
ਹੂੰ, ਬਲਦਾਂ ਨੂੰ ਪਾਉਂਦੇ ਸੀ।
ਹਾਂਜੀ ਹਾਂਜੀ ਹਾਂਜੀ। ਗਾਣਾ 'ਚ ਬਹੁਤ ਜ਼ਿਕਰ ਹੈ, ਉਖਲੀ 'ਚ ਸਿਰ ਦੇ ਕੇ ਮੂਲਿਆਂ ਨੂੰ ਡਰਦਾ, ਗੁਰਦਾਸ ਮਾਨ ਦਾ ਗਾਣਾ ਜੀ ਇੱਕ।
ਹਾਂ, ਤੇ ਜਾਣੀ ਕਿ ਇਹਦੇ ਨਾਲ ਜਾਣੀ ਕਿ ਖਾਣ ਪੀਣ ਵਾਲੇ ਜਿਵੇਂ ਆਪਾਂ ਪਿੰਨੀਆਂ ਬਣਾਉਂਦੀਆਂ ਸੀ ਬੁੜੀਆਂ ਬਾਜਰੇ ਦੀਆਂ, ਜਿਵੇਂ ਖਿਚੜੀ ਖਿਚੜੀ।
ਹਾਂਜੀ। ਹਾਂ ਹਾਂ, ਕੁੱਟਦੇ ਕੁੱਟ ਕੁੱਟ ਕੇ, ਹਾਂ, ਕੁੱਟ ਕੁੱਟਦੇ ਇਹਦੇ ਨਾਲ ਉਖਲੀ 'ਚ ਪਾ ਕੇ ਬਲਦਾ ਉੱਠਾਂ ਨੂੰ ਵੱਧ ਕੰਮ ਆਉਂਦਾ ਜੀ।
ਹਾਂ ਜੀ।
ਹਾਂਜੀ। ਇਹ ਜਦੋਂ ਮੈਂ ਕੁੱਚ ਲੈ ਕੇ ਆਇਆ, ਜਵਾਕ ਮੈਨੂੰ ਨਹੀਂ ਨਹੀਂ ਕਰਨ, ਕਹਿੰਦੇ ਬਾਬਾ ਉਹ ਕਿੱਡਾ ਵੱਡਾ ਬੁਰਸ਼ ਲਈ ਜਾਂਦਾ।
ਅੱਛਾ
ਫਿਰ ਉਹਨੂੰ ਦੱਸਿਆ ਜਵਾਕਾਂ ਨੂੰ ਵੀ ਇਹ ਪਾਣ ਕਰਨ ਵਾਲਾ ਕੁੱਚ ਆ ਲੈ ਵੀ ਇਹ ਬੁਰਸ਼ ਨਹੀਂ ਹੈ ਜੀ।
ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ। ਤੇ ਹੋਰ ਵੀ ਤੁਹਾਡੇ ਘਰੇ ਲੋਕ ਵੇਖਣ ਆਉਂਦੇ ਹੋਣਗੇ ਪਾਸੇ?
ਹਾਂਜੀ। ਬਾਹਰੋਂ ਆਉਂਦੇ ਜੀ, ਬਹੁਤ ਆਉਂਦੇ ਬਾਹਰ ਦੂਰੋਂ।
ਅੱਛਾ
ਹਾਂ, ਚੈਨਲ ਵਾਲੇ ਵੀ ਬਹੁਤ ਆ ਗਏ ਨੇ ਜੀ, ਪੰਜਾਬੀ ਚੱਕਦੇ ਪੰਜਾਬ, ਹੋਰ ਬਹੁਤ ਚੈਨਲ ਵਾਲੇ ਆਏ ਤਿੰਨ ਸਾਲ ਪਹਿਲਾਂ ਜੀ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ।
ਤੇ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਫਿਰ ਵੀ ਜਦੋਂ ਤੁਹਾਡੇ ਘਰੇ ਆਉਂਦੇ ਆ?
ਹਾਂਜੀ, ਕਦਰ ਪੈਂਦੀ ਹੈ ਸਾਡੀ। ਹੁਣ ਤੁਸੀਂ ਆਏ ਹੋ, ਤੁਹਾਨੂੰ ਅੱਜ ਪੂਰੀ ਖੁਸ਼ੀ ਹੈ ਸਾਡੀ ਜੀ ਤੁਹਾਨੂੰ।
ਅੱਛਾ ਜੀ।
ਹਾਂਜੀ।
ਕਿਤੇ ਘਰਦਿਆਂ ਨੇ ਤਾਂ ਨਹੀਂ ਕਹਿ ਰੱਖਿਆ ਤੂੰ ਤਾਂ ਨਿੱਤ ਮੇਲਾ ਲਾਈ ਰੱਖਦਾ, ਕੋਈ ਕੰਮ ਕੰਮ ਕਰ ਲਿਆ ਕਰ?
ਨਾ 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 ਨਾ, ਕੰਮ ਤਾਂ ਅਸੀਂ ਜੀ ਬਸ ਆ ਹੁਣੀ ਥੋੜ੍ਹੇ ਕੁ ਦਿਨਾਂ ਦੀ ਵਿਹਲੇ ਹੋਏ, ਕੰਮ ਤਾਂ ਦਿਨ ਰਾਤ ਹੀ ਕਰੀ ਦੀ।
ਜੀ।
ਹਾਂਜੀ।
ਫਿਰ ਜਦੋਂ ਕੋਈ ਚੈਨਲ ਵਾਲਾ ਵੀਰ ਆਉਂਦਾ ਤੁਹਾਡੇ ਇੰਟਰਵਿਊ ਕਰਨ ਆਉਂਦਾ?
ਟਾਈਮ ਲੈਣਾ ਪੈਂਦਾ ਜੀ।
ਅੱਛਾ
ਹਾਂ, ਟਾਈਮ ਫਿਰ ਕੱਢਣਾ, ਸੀਜ਼ਨ ਤਾਂ ਟਾਈਮ ਦਿੰਦੇ ਨਹੀਂ ਅਸੀਂ।
ਅੱਛਾ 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 ਜੀ
ਹੁਣ ਗਾਹਾਂ ਸੀਜ਼ਨ ਚੱਲ ਪਊਗਾ, ਜਿਵੇਂ ਹੁਣ ਮਾੜੀ ਜਿਹੀ ਰੇਲੀ ਦਿੱਤਾ ਉਦੋਂ ਟਾਈਮ ਦੇ ਦੇਣਾ ਜੀ। ਸੀਜ਼ਨ ਤਾਂ ਫਿਰ ਔਖਾ ਬਹੁਤ ਹੋ ਜਾਂਦਾ ਜੀ, ਕਿਉਂ ਦੋ ਟਰੈਕਟਰ ਆਪਣੇ ਚਾਰ ਪੰਜ ਨਾਲ ਹੋਰ ਚੱਲਦੇ ਹੁੰਦੇ ਨੇ।
ਜੀ।
ਹਾਂਜੀ।
ਇੱਕ ਆਪਾਂ ਹੋਰ ਵੀ ਚੀਜ਼ ਰਹਿ ਗਈ ਦਿਖਾਉਣ ਵਾਲੀ, ਮੈਂ ਬਾਹਰ ਆਉਣਾ ਇੱਧਰ ਦਿਖਾਉਣਾ। ਇਹ
ਆਹ ਬਰਿੰਦਰ ਦੇ ਪੈਣਾ ਸੀ ਪੂਰੀ ਫੋਟੋ ਦੇ ਲੈ।
ਅੱਛਾ, ਬਰਿੰਦਰ ਦੇ। ਆ ਜਾਓ ਇੱਧਰ ਆ ਜਾਓ ਬਈ, ਇੱਕ ਇੱਕ ਚੀਜ਼ ਰਹਿ ਗਈ, ਆਪਾਂ ਵੀ ਗੱਲ ਕਰੀਏ। ਬਾਈ ਨੇ ਜਿਹੜੇ ਪੱਟੀਆਂ ਹੁੰਦੀਆਂ ਸੀ, ਪੱਟੀਆਂ ਸਾਂਭ ਆਹ ਪੱਟੀ ਹੈ ਨਾ?
ਇਹ ਉਹ ਕਹਿੰਦੇ ਨੂੰ ਬੋਰਾ, ਉੱਠ ਤੇ ਪੈ ਕੇ ਬੋਰਾ 'ਚ ਕੋਈ ਪੀਣਾ ਪੂਣਾ ਲਿਆਉਣਾ ਜਾਂ ਰੇਹ ਪਾਉਣੀ, ਉਹ ਕੰਮ ਦਿੰਦਾ ਸੀ।
ਅੱਛਾ, ਇਹ ਇੱਕ ਜਿਵੇਂ ਪੱਟੀਆਂ ਹੁੰਦੀਆਂ ਸੀ, ਉਹ ਚੀਜ਼ ਤਾਂ ਨਹੀਂ ਸੀ?
ਪੱਟੀਆਂ ਗੁਰਦੀਪ ਕਿਹੜੀਆਂ? ਹਾਂ
ਹਾਂ, ਪੱਟੀਆਂ ਜਾਣੀ ਕਿ ਬਜ਼ੁਰਗ ਜਿਵੇਂ ਆਪਾਂ ਤਾਣੀ ਬੁਣਦੇ ਉਸ ਤਰ੍ਹਾਂ ਹੀ ਬੁਣੀ ਜਾਂਦੀ ਸੀ ਇਹ ਵੀ, ਤਾਣੀ ਵਾਂਗੂ ਜੇ ਦਰੀ ਬੁਣਦੇ ਆ, ਜਿਵੇਂ ਦਰੀ ਬੁਣਦੀਆਂ ਸਾਡੇ ਘਰੇ ਦੇ ਵਿੱਚ ਮਾਤਾ, ਉਵੇਂ ਜਾਣੀ ਕਿ ਇਹਨਾਂ ਚੀਜ਼ਾਂ ਨੂੰ ਬੁਣਿਆ ਜਾਂਦਾ ਸੀ।
ਹਾਂ ਹਾਂ ਹੂੰ ਹੂੰ ਹੂੰ, ਹਾਂ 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 ਦਰੀ ਬਈ।
ਪੱਟੀ ਨੂੰ ਇਹ ਸੰਦੀ ਬੁਣੀ ਜਾਂਦੀ ਸੀ।
ਹਾਂਜੀ ਹਾਂਜੀ।
ਇਹਨੂੰ ਜਾਣੀ ਕਿ ਘਰਾਂ ਦੇ ਵਿੱਚ ਲੋਕੀ ਗੱਡਾਂ ਦੇ ਵੱਢ ਹੁੰਦੇ ਸੀ ਜਿਹੜੇ, ਉਦੋਂ ਦਾਣੇ ਢੋਣੇ ਹੁੰਦੇ ਸੀ ਗੱਡਾਂ ਦੇ ਵਿੱਚ, ਜਾਣੀ ਕਿ ਇਹ ਜਿਹੜੀ ਪੱਟੀ ਦੀ ਵਰਤੋਂ ਕਰੀ ਜਾਂਦੀ ਸੀ ਜ਼ਿਆਦਾ।
ਉੱਠ ਉੱਠ ਵੀ ਦੇਖਿਆ, ਉੱਠ ਤਾਂ ਅਸੀਂ ਜਮਾਨੀ ਦੇਖਿਆ, ਪੀਣਾ ਪਿਆਉਣ ਆਉਂਦੇ ਸਾਡੇ ਕੋਲ ਲੋਕ ਪਹਿਲਾਂ ਬਿਆਸੀ ਤਰਾਸੀ ਚ, ਉਦੋਂ ਇਹ ਚੀਜ਼ ਵੇਖੀ ਹੋਈ ਜੀ।
ਜੀ ਜੀ
ਹਾਂਜੀ, ਚਾਰ ਗੱਟੇ, ਦੋ ਉੱਧਰ ਦੋ ਉੱਧਰ ਪੈਂਦੇ, ਉਦੋਂ ਬਾਅਦ ਇਹ ਵੀ ਪਾਉਣ ਲੱਗ ਗਏ ਸੀ ਇਹਨਾਂ ਨਾਲ।
ਜੀ ਜੀ।
ਹਾਂਜੀ ਹਾਂਜੀ।
ਵੇਖੋ, ਮੈਂ ਤਾਂ ਇੱਕ ਵਾਰੀ ਫਿਰ ਕੈਮਰਾ ਮੈਨੂੰ ਕਹਿੰਦਾ ਇੱਧਰਲੇ ਪਾਸੇ ਸਾਰੀਆਂ ਤਸਵੀਰਾਂ ਦਿਖਾ ਦੇ, ਜਿਹੜੇ ਸਾਡੇ ਜਾਨਵਰ ਕਿੰਨੇ ਸੀ, ਉਹਨਾਂ ਦੇ ਵਿੱਚ ਕਿੰਨੀ ਜਾਨ ਹੋਊਗੀ, ਕਿੱਡੇ ਜਾਣੀ ਕਿ ਡੂੰਘੇ ਹਲ ਲੱਗਦੇ ਸੀ ਉਦੋਂ ਟਾਈਮ।
ਉਹ ਲਾਹ ਵੀ ਨਹੀਂ ਦਿਖਾਈ ਲਾ।
ਉਦੋਂ ਜਿਹੜੇ ਬਜ਼ੁਰਗ ਸੀ ਉਹਨਾਂ ਵਿੱਚ ਵੀ ਜਾਨ ਸੀ, ਕਿਉਂਕਿ ਉਦੋਂ ਖਾਣ ਪੀਣ ਦੀਆਂ ਚੀਜ਼ਾਂ ਵੀ ਇਹੋ ਜਿਹੀਆਂ ਸੀ। ਹੁਣ ਤਾਂ ਸਾਰੀਆਂ ਡੁਪਲੀਕੇਟ ਚੀਜ਼ਾਂ, ਡੁਪਲੀਕੇਟ ਘਿਓ, ਡੁਪਲੀਕੇਟ ਦੁੱਧ, ਸਭ ਚੀਜ਼ਾਂ ਡੁਪਲੀਕੇਟ ਆਈ ਜਾਂਦੀਆਂ। ਕਿਹੋ ਜਿਹਾ ਆਪਾਂ ਆਪਦੇ ਪਸ਼ੂਆਂ ਨੂੰ ਪਾਈ ਜਾਂਦੇ ਹਾਂ, ਉਹੋ ਜਿਹੀਆਂ ਸਾਡੇ 'ਚ ਤਾਕਤਾਂ ਆਉਣੀਆਂ। ਚਾਰ ਪਾ ਲਿਆ ਜੀ, ਕਹਿੰਦੇ ਕੇਰਾਂ ਪਾ ਕੇ ਰੱਖਤਾ, ਭਰ ਕੇ ਟੋਕਰਾ ਪਾ ਦੇ, ਉੱਲੀ ਵਾਲਾ ਚਾਹੇ ਕਾਸੇ ਵਾਲਾ, ਮੁੜ ਕੇ ਫਿਰ ਉਹੋ ਜਿਹਾ ਉਹਨੇ ਦੁੱਧ ਦੇਣਾ, ਉਹੋ ਜਿਹੀ ਸਾਡੇ ਜਾਨਵਰ ਹੁਣ ਸਾਡੇ ਬੱਚੇ ਹੋਣਗੇ। ਜਿਹੋ ਜਿਹਾ ਖਾਵਾਂਗੇ, ਪਸ਼ੂਆਂ ਨੂੰ ਪਾਵਾਂਗੇ, ਉਹੋ ਜਿਹੀ ਸਾਨੂੰ ਜਾਣੀ ਕਿ ਦੁੱਧ ਆਊਗਾ, ਉਹੋ ਜਿਹੀ ਸਾਡੇ 'ਚ ਜਾਨ ਪਊਗੀ। ਇੱਕ ਵੀਰ, ਇੱਕ ਤੁਸੀਂ ਰਾਹ ਦੀ ਗੱਲ ਕਰਦੇ ਸੀ ਹਨਾ, ਰਾਹ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ ਸੀ ਮੈਂ ਰਾਹ ਦੀਆਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਅਸੀਂ।
ਹਾਂ ਹਾਂ ਹਾਂ। ਹੂੰ ਆ ਰਿਹਾ ਆਪਣੇ ਉਹ ਮੱਥੇ ਤੋਂ ਲੈ ਕੇ ਲਾ ਲਾ ਧੁਰ ਤੱਕ ਕੋਈ ਚੀਜ਼ ਨਹੀਂ।
ਅੱਛਾ
ਆਹ ਆਹ ਦੇਖ ਲਓ ਜੀ ਕਿੰਨਾ ਥਾਂ ਛੱਡਿਆ ਹੋਇਆ।
ਜੀ।
ਹਾਂ, ਆਹ ਤੇ ਹੁਣ ਨਹੀਂ ਹੋਰ ਲੋਕ ਨੇ ਰੂੜੀਆਂ ਉੱਤੇ ਲਾਈ ਰੱਖਦੇ ਨੇ, ਫਿਰ ਆਖਣਗੇ ਐਕਸੀਡੈਂਟ ਹੋ ਜੇ ਰੱਬ ਨੇ ਕਰਤਾ, ਰੱਬ ਨੂੰ ਵਿੱਚੋਂ ਹੀ ਘਸੋੜ ਦਿੰਦੇ ਨੇ ਜੀ।
ਅੱਛਾ ਜੀ
ਇਹ ਰੌਲ ਹੁੰਦਾ ਸਾਰਾ ਸਿਸਟਮ ਦਾ ਜੀ।
ਜੀ।
ਹਾਂ, ਜੇ ਸਿਸਟਮ ਸਹੀ ਹੋ।
ਇਹ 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 ਧੁਰ ਤੱਕ ਵਾਹਨ ਤੁਹਾਡਾ ਹੀ ਜਾਵੜੇ ਉਸ ਤੱਕ?
ਹਾਂ, ਆਪਣਾ ਜੋ ਜਿੱਥੋਂ ਤੱਕ ਤੁਹਾਡੀਆਂ ਕਾਰਾਂ ਖੜੀਆਂ ਨੇ ਉੱਥੋਂ ਤੱਕ ਆਪਣਾ ਲੱਗਦਾ ਵਾਹਣ।
ਜੀ। ਅੱਛਾ
ਆਹ ਆਪਣਾ ਗੁਆਂਢੀ ਹੈ, ਇਹ ਰੋਡ ਹੀ ਰਹਿੰਦਾ ਵਿਚਾਰਾ, ਵਾਹਣ ਹਿੱਸੇ ਠੇਕੇ ਦਿੰਦਾ ਬੰਦਾ, ਸੌਖਾ ਬੰਦਾ।
ਅੱਛਾ ਹੂੰ ਅੱਛਾ
ਇਹਨੇ ਵੀ ਛੜਾਤਾ ਵਾਹਣ ਥਾਂ ਸੀ, ਇਹਨੂੰ ਵੀ ਛੱਡਤਾ, ਇਹਦੇ ਵਾਲੇ ਪਾਸੇ ਵੀ ਦਰਖਤ ਲਾਤੀ ਜੀ ਪੁੱਛ ਕੇ ਉਹਨਾਂ ਨੂੰ।
ਜੀ। ਨਹੀਂ, ਪਿੰਡ ਦੇ ਵਿੱਚ ਤੁਸੀਂ ਇਕੱਲੇ ਨੇ ਛੱਡਿਆ ਤੇ ਕਿਸੇ ਹੋਰ ਨੂੰ ਵੀ ਛੱਡਿਆ ਪਿੰਡ ਦੇ ਵਿੱਚ?
ਨਹੀਂ ਹੋ ਆਹ ਤਾਂ ਜਿਵੇਂ ਆਹ ਗੁਆਂਢੀਆਂ ਨੇ ਇਹਨਾਂ ਨੂੰ ਵੀ ਛੱਡਿਆ ਪਿਆ, ਉਹ ਨੱਬੇ ਪਰਸੈਂਟ ਰੁੱਖ ਹੀ ਹੁੰਦਾ ਜੀ ਕਿਸੇ ਪਿੰਡ 'ਚ ਵਗ ਜਾਓ।
ਅੱਛਾ ਅੱਛਾ ਜੀ।
ਹਾਂਜੀ ਹਾਂ, ਚਾ ਚਾਹੀਦਾ ਜੀ।
ਕੀ ਇਹ ਛੱਡਣਾ ਚਾਹੀਦਾ? ਜੇ ਸਾਡੇ ਕੋਲ ਇੰਨੇ ਨੇ ਵਾਹਣ, ਦਸ ਦਸ ਵੀਹ ਵੀਹ ਕਿੱਲੇ ਵਾਹਣ ਆ, ਸਾਨੂੰ ਉਹ ਤੇ ਫਸਲ ਕਰਕੇ ਗੁਜ਼ਾਰਾ ਨਹੀਂ ਆਉਂਦਾ, ਜਾਣੀ ਕਿ ਇਹ ਦੋ ਤਿੰਨ ਫੁੱਟ ਵੱਢ ਕੇ ਫਸਲ ਬਾਹਲੀ ਤਾਂ ਨਹੀਂ ਹੋ ਜੂਗੀ ਇਹਦੇ ਨਾਲ?
ਹਾਂਜੀ ਹਾਂ, ਸਾਡੇ ਕੋਲੇ ਸੋਚ ਦਾ ਫਰਕ ਹੈ ਜੀ। ਹੁਣ ਸਾਡੇ ਕੋਲੇ ਸਾਰਾ ਛੇ ਕਿੱਲੇ ਵਾਹਣੀ ਆ, ਅਸੀਂ ਤਾਂ ਚਾਰ ਕਿੱਲੇ ਵਾਹਣ ਬਾਰਾਂ ਫੁੱਟ ਥਾਂ ਛੱਡਿਆ ਹੋਇਆ, ਨਾਲੇ ਗੁਆਂਢੀ ਤੋਂ ਛੱਡਿਆ ਹੋਇਆ।
ਜੀ ਜੀ
ਇਹ ਤੋਂ ਗਾਹਾਂ ਜਾ ਕੇ ਦੇਖ ਲਓ ਤੁਸੀਂ, ਜਿਵੇਂ ਸੜਕ ਦੇ ਉੱਤੇ ਐਵੇਂ ਪੰਜਾਹ ਪੰਜਾਹ ਕਿੱਲੇ ਵਾਲਿਆਂ ਨੇ ਜਿਵੇਂ ਉੱਤੇ ਖਾਲ ਪਾ ਰੱਖਿਆ ਜੀ।
ਜੀ
ਹਾਂ, ਜੋ ਚੀਜ਼ ਆ ਜੇ ਫਿਰ ਕੋਈ ਐਕਸੀਡੈਂਟ ਹੋ ਜੇ ਫਿਰ ਆਖਣਗੇ ਰੱਬ ਨੇ ਕਰਤਾ।
ਜੀ ਜੀ
ਇਹ ਕੰਮ ਆ ਸਿਸਟਮ ਦਾ। ਹੁਣ ਬਾਹਰਲੇ ਮੁਲਕ 'ਚ ਐਕਸੀਡੈਂਟ ਕਿਉਂ ਨਹੀਂ ਹੁੰਦੇ?
ਜੀ ਜੀ।
ਉੱਥੇ ਸਿਸਟਮ ਆਪਣੇ ਸਿਸਟਮ ਨਹੀਂ ਜੀ। ਹਾਂਜੀ,
ਦੋਸਤੋ, ਵੀਰ ਨਾਲ ਜਾਣਕਾਰੀ ਲਈ ਬੜਾ ਮਨ ਖੁਸ਼ ਹੋਇਆ। ਇਹੋ ਜਿਹੀਆਂ ਵੀਡੀਓ ਵੇਖਣ ਲਈ ਤੁਸੀਂ ਸਾਡੇ ਚੈਨਲ ਤੇ ਜੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਉਹ ਦਰਖਤ ਵੀ ਵਿਖਾ ਦੀ।
ਆਪਾਂ ਫਿਰ ਨਵੀਂ ਵੀਡੀਓ ਦੇ ਨਾਲ ਫਿਰ ਜਲਦੀ ਮਿਲਾਂਗੇ ਤੁਹਾਡੇ ਨਾਲ। ਧੰਨਵਾਦ।